ਮੈਲੇ ਜਿਹੇ ਲੇਖ ਤੇਰੇ ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਤੇਰਾ ਚੰਗਾ ਮਾੜਾ ਓ, ਤੇਰਾ ਚੰਗਾ ਮਾੜਾ ਓ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਮਿੱਤਰਾਂ ਦੀ ਅੱਖਾਂ 'ਚ ਲਾਲ ਹੈ, ਕੋਈ ਬੰਦਾ ਬੁੰਦਾ ਮਾਰਨਾ। ਦੱਸੋ, ਹੁਣ ਤੁਸੀਂ ਗਾਣਾ ਹਥਿਆਰ ਚੁੱਕੀ ਫਿਰਦੇ ਹੋ। ਤੇ ਹੁਣ ਸਾਡੇ ਦੇਖ ਲਓ ਮੁੰਡੇ ਉੱਚੀ ਉੱਚੀ ਗਾਣੇ ਲਾ ਲਏ, ਗਾਣੇ ਲਾ ਕੇ ਉਹਨਾਂ ਅੰਦਰ ਹੋਰ ਉਦਾਂ ਦਾ ਜੋਸ਼ ਹੋ ਜਾਂਦਾ ਆ। ਦੇ ਗੱਡੀਆਂ 'ਚ ਗੱਡੀਆਂ ਲੱਗੀ ਜਾਂਦੀਆਂ, ਯਾਰੀਆਂ ਦੋਸਤੀਆਂ, ਗੈਂਗਸਟਰ, ਇਹ ਉਹ ਸਭ ਕੁਝ ਹੌਲੀ ਹੌਲੀ ਵਧੀ ਜਾ ਰਿਹਾ। ਉਹਦੇ ਵਿੱਚ ਬਹੁਤ ਵੱਡਾ ਹੱਥ ਹੈ ਇਹ ਕਲਾਕਾਰਾਂ ਦਾ, ਗਾਣ ਵਾਲਿਆਂ ਦਾ। YouTube ਤੋਂ ਗਾਣਾ ਚੱਕ ਲਿਆ ਤੇ YouTube ਤੋਂ ਗਾਣਾ ਚੱਕ ਕੇ ਉਹ ਗਾਈ ਜਾ ਰਹੇ।
ਨਹੀਂ, ਇਹ ਵੀ ਹੋ ਗਿਆ ਨਾ ਭਾਜੀ, ਪਹਿਲਾਂ ਤਾਂ ਇਹ ਹੁੰਦਾ ਸੀ ਨਾ ਵੀ ਕਿ ਜੇ ਕਿਸੇ ਨੇ ਗਾਉਣ ਲੱਗਣਾ, ਪਹਿਲਾਂ ਉਹਨਾਂ ਨੇ ਬਕਾਇਦਾ ਗੁਰੂ ਧਾਰਨਾ।
ਬਿਲਕੁਲ ਜੀ, ਬਿਲਕੁਲ।
ਅੱਜ ਕੱਲ੍ਹ ਕਹਿੰਦੇ ਆ ਵੀ ਗਾ ਪਹਿਲਾਂ ਲੈਂਦੇ ਨੇ, ਗੁਰੂ ਫੇਰ ਧਾਰਦੇ ਨੇ, ਪਰ ਉਹ ਵੀ ਖਤਮ ਹੋ ਗਿਆ ਜੀ।
ਬਣਾ ਵੀ ਕਹਿੰਦੇ ਬਣ ਗਏ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ। ਕਿਸੇ ਨੂੰ ਪੁੱਛ ਲਓ, ਕਹਿੰਦੇ ਤੇਰਾ ਉਸਤਾਦ, ਉਹ ਕਹਿੰਦੇ YouTube।
ਉਹ ਕਹਿੰਦਾ ਮੈਂ ਆਪ ਹੀ ਹਾਂ ਜੀ।
ਉਹ ਆਪ ਹੀ ਆ ਬਸ, ਉਹ ਉੱਥੋਂ ਹੀ ਸਾਰਾ ਕੁਝ ਕਰਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਸੋਨੀ ਢਿੱਲੋਂ। ਦੋਸਤੋ, BOL Punjabi Nu ਦੇ ਮਾਧਿਅਮ ਰਾਹੀਂ ਅਸੀਂ ਅਕਸਰ ਤੁਹਾਡੀ ਮੁਲਾਕਾਤ ਕਲਾਕਾਰਾਂ ਦੇ ਨਾਲ, ਆਰਟਿਸਟਾਂ ਦੇ ਨਾਲ ਤੇ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਕਰਵਾਉਂਦੇ ਹਾਂ ਜਿਨ੍ਹਾਂ ਨੇ ਆਪਣੀ ਫੀਲਡ ਦੇ ਵਿੱਚ ਕੁਛ ਨਾ ਕੁਛ ਨਵਾਂ ਕੀਤਾ, ਕੁਛ ਨਾ ਕੁਛ ਨਾਮਨਾ ਖੱਟਿਆ ਹੋਇਆ ਹੈ। ਬਹੁਤ ਸਾਰੇ ਪੰਜਾਬੀ ਅਜਿਹੇ ਨੇ ਜਿਹੜੇ ਕਲਾ ਦੇ ਖੇਤਰ ਦੇ ਵਿੱਚ ਮੱਲਾਂ ਮਾਰ ਰਹੇ ਨੇ ਤੇ ਜਦੋਂ ਪੰਜਾਬੀ ਦੀ ਗੱਲ ਆਉਂਦੀ ਹੈ, ਪੰਜਾਬੀ ਸੰਗੀਤ ਦੀ ਗੱਲ ਆਉਂਦੀ ਹੈ, ਖਾਸ ਤੌਰ ਤੇ ਜੇਕਰ ਮੈਂ ਜ਼ਿਕਰ ਕਰਾਂ ਕਿ ਸੂਫੀਅਤ ਦੀ ਗੱਲ ਆਉਂਦੀ ਹੈ, ਸੂਫੀ ਗਾਣਿਆਂ ਗੀਤਾਂ ਦੀ ਗੱਲ ਆਉਂਦੀ ਹੈ, ਤਾਂ ਸਾਨੂੰ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ, ਬਾਬਾ ਵਾਰਿਸ ਸ਼ਾਹ ਹੁਣੀ ਯਾਦ ਆਉਂਦੇ ਨੇ। ਤੇ ਜਦੋਂ ਬਾਬਾ ਵਾਰਿਸ ਸ਼ਾਹ, ਬੁੱਲ੍ਹੇ ਸ਼ਾਹ ਹੁਣਾਂ ਦੀ ਯਾਦ ਆਉਂਦੀ ਹੈ ਤਾਂ ਫਿਰ ਉਹਨਾਂ ਦੇ ਗੁਰੂ ਸ਼ਾਹ ਇਨਾਇਤ ਕਾਦਰੀ ਸਾਹਿਬ ਦੀ ਗੱਲ ਆਉਂਦੀ ਹੈ। ਅੱਜ ਸਾਡੇ ਕੋਲ ਸਾਡੇ ਸਟੂਡੀਓ ਦੇ ਵਿੱਚ ਵੀ ਮੁਕੇਸ਼ ਇਨਾਇਤ ਜੀ ਆਏ ਹੋਏ ਨੇ। ਮੁਕੇਸ਼ ਇਨਾਇਤ ਆਪਣੇ ਆਪ ਦੇ ਵਿੱਚ ਕਾਫੀ ਲੰਮਾ ਤਜਰਬਾ ਉਹਨਾਂ ਕੋਲੇ, ਸੂਫੀਅਤ ਰੰਗ ਦੇ ਵਿੱਚ ਰੰਗੇ ਹੋਏ ਨੇ। ਤੁਹਾਡੀ ਮੁਲਾਕਾਤ ਕਰਾਉਣੀ ਆ, ਗੱਲਾਂ ਬਾਤਾਂ ਕਰਨੀਆਂ ਨੇ ਤੇ ਉਹਨਾਂ ਦੀ ਆਵਾਜ਼ ਦੇ ਵਿੱਚ ਤੁਹਾਨੂੰ ਸੁਣਾਵਾਂਗੇ ਕੁਝ ਅਜਿਹੇ ਗਾਣੇ ਜਿਨ੍ਹਾਂ ਨੂੰ ਤੁਸੀਂ ਸੁਣਿਆ, ਦੇਖਿਆ ਤੇ ਉਹਨਾਂ ਦੀਆਂ ਰੀਲਾਂ ਨੂੰ ਤੁਸੀਂ ਆਨੰਦ ਮਾਣਿਆ ਹੈ। ਆਓ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਤੇ ਬੁਲਾਉਂਦੇ ਹਾਂ ਫਤਿਹ ਮੁਕੇਸ਼ ਇਨਾਇਤ ਜੀ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੁਕੇਸ਼ ਜੀ, ਮੈਂ ਜਿਵੇਂ ਸ਼ੁਰੂ ਦੇ ਵਿੱਚ ਕਿਹਾ ਨਾ, ਜਦੋਂ ਸੂਫੀਅਤ ਦੀ ਗੱਲ ਆਉਂਦੀ ਹੈ, ਸਾਡੀ ਇਹ ਆਪਣੀ ਦੂਸਰੀ ਮੁਲਾਕਾਤ ਹੈ ਜੀ। ਜੇਕਰ ਤੁਹਾਨੂੰ ਯਾਦ ਹੋਵੇ, ਪਿਛਲੀ ਦਫਾ ਜਦੋਂ ਤੁਸੀਂ ਆਏ ਸੀ, ਆਪਾਂ ਏਅਰਪੋਰਟ ਤੇ ਤੁਹਾਡੇ ਨਾਲ ਮਿਲੇ ਸੀਗੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਮੈਂ ਬੜਾ ਬੜਾ ਸ਼ੁਕਰਗੁਜ਼ਾਰ ਹਾਂ ਜੀ BOL Punjabi Nu ਔਰ ਸੋਨੀ ਢਿੱਲੋਂ ਸਾਹਿਬ ਮੇਰੇ ਸਾਹਮਣੇ ਬੈਠੇ ਨੇ, ਬਹੁਤ ਹੀ ਸੂਝਵਾਨ, ਬਹੁਤ ਹੀ ਸੂਝਵਾਨ ਤਰੀਕੇ ਦੇ ਨਾਲ ਇਹਨਾਂ ਨੇ ਪਿਛਲੇ ਸਾਲ ਵੀ ਜਦੋਂ ਅਸੀਂ ਏਅਰਪੋਰਟ ਤੇ ਮਿਲੇ ਆ ਆਸਟ੍ਰੇਲੀਆ ਮੈਲਬਨ ਦੇ ਵਿੱਚ, ਮੈਂ ਪਹਿਲੀ ਵਾਰ ਜਦੋਂ ਪਿਛਲੇ ਸਾਲ ਆਇਆ, ਰੂਹਾਨੀ ਤਾਰਾ ਰੈਕਾਰਡਸ ਉਹ ਮੈਨੂੰ ਜਦੋਂ ਇੱਥੇ ਲੈ ਕੇ ਆਏ ਤਾਂ ਸਭ ਤੋਂ ਪਹਿਲਾਂ ਮੇਰਾ ਖਿਆਲ ਆਪਾਂ ਮਿਲੇ ਹੀ BOL Punjabi Nu ਸੀ।
ਜੀ।
ਤੇ ਆਂਦੇ ਪਹਿਲੀ ਮੁਲਾਕਾਤ ਤੁਹਾਡੇ ਨਾਲ ਹੋਈ ਤੇ ਉਦੋਂ ਵੀ ਬੜੀਆਂ ਅੱਛੀਆਂ ਗੱਲਾਂ ਸਾਡੀਆਂ ਸਾਂਝੀਆਂ ਹੋਈਆਂ, ਇੱਕ ਦੂਜੇ ਦੇ ਤਜਰਬੇ ਸਾਡੇ ਸਾਂਝੇ ਹੋਏ ਤੇ ਅੱਜ ਦੂਜੀ ਵਾਰ ਮੈਨੂੰ ਫਿਰ ਰੂਹਾਨੀ ਤਾਰਾਂ ਦੇ ਵੱਲੋਂ ਆਉਣ ਦਾ ਮੌਕਾ ਮਿਲਿਆ ਇੱਥੇ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਸਾਡਾ ਭਗਵਤੀ ਮਾਤਾ ਰਾਣੀ ਦਾ ਇੱਥੇ ਜਾਗਰਣ ਸੀ। ਤੇ ਮੈਲਬਨ ਜਿਹੜੀ ਸਿਟੀ ਹੈ, ਇਹ ਜਿਹੜਾ ਦੇਸ਼ ਹੈ ਆਸਟ੍ਰੇਲੀਆ ਦਾ, ਮੈਲਬਨ ਜਿਹੜਾ ਜਿਵੇਂ ਕਹਿੰਦੇ ਕਿ ਕਿਸੇ ਵੀ ਦੇਸ਼ ਦਾ ਇੱਕ ਦਿਲ ਹੁੰਦਾ ਹੈ, ਤੇ ਮੇਰਾ ਖਿਆਲ ਆਸਟ੍ਰੇਲੀਆ ਜਿਹੜਾ ਉਹ ਮੈਲਬਨ ਉਹ ਦਿਲ ਹੀ ਹੈ ਆਸਟ੍ਰੇਲੀਆ ਦਾ।
ਜੀ। ਬਿਲਕੁਲ ਜੀ।
ਬੜੇ ਅੱਛੇ ਅੱਛੇ ਸੂਫੀ ਆਰਟਿਸਟ, ਪੰਜਾਬੀ ਆਰਟਿਸਟ ਮੈਲਬਨ ਵਾਲੇ ਇੱਥੇ ਬੁਲਾਉਂਦੇ ਰਹਿੰਦੇ। ਸੋ ਮੈਨੂੰ ਵੀ ਰੂਹਾਨੀ ਤਾਰਾ ਨੇ ਦੂਸਰੀ ਵਾਰ ਬੁਲਾਇਆ ਇੱਥੇ ਜੀ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਰ।
ਬਿਲਕੁਲ ਜੀ, ਤੁਹਾਨੂੰ ਬੁਲਾਉਣ ਦਾ ਕਾਰਨ ਵੀ ਇਹੀ ਹੈ ਜੀ, ਜਦੋਂ ਪਿਛਲੀ ਵਾਰੀ ਤੁਹਾਡੇ ਨਾਲ ਮੁਲਾਕਾਤ ਹੋਈ, ਦਰਸ਼ਕਾਂ ਨੇ ਤੁਹਾਨੂੰ ਸੁਣਿਆ ਤਾਂ ਫਿਰ ਅਰੁਣ ਉਹਨਾਂ ਕੋਲੇ ਬਹੁਤ ਸਾਰੀਆਂ ਫੋਨ ਕਾਲਸ ਗਈਆਂ ਕਿ ਇੱਕ ਵਾਰ ਫੇਰ ਤੁਸੀਂ ਇਨਾਇਤ ਭਾਜੀ ਨੂੰ ਦੁਬਾਰਾ ਸੱਦੋ, ਅਸੀਂ ਉਹਨਾਂ ਦੀ ਆਵਾਜ਼ ਦੇ ਆਸ਼ਿਕ ਆਂ ਤੇ ਉਹਨਾਂ ਦੀ ਆਵਾਜ਼ ਨੂੰ ਸੁਣਨਾ ਹੈ ਜੀ। ਮੁਕੇਸ਼ ਭਾਜੀ, ਮੈਂ ਨਾ ਅਕਸਰ ਗੱਲ ਕਰਦਾ ਹੁੰਦਾ, ਜਦੋਂ ਪ੍ਰਮਾਤਮਾ ਨੇ ਦੇਣਾ ਹੁੰਦਾ ਨਾ ਤਾਂ ਪ੍ਰਮਾਤਮਾ ਨੂੰ ਨਹੀਂ ਪਤਾ ਲੱਗਦਾ ਕਿ ਕਿਹਨੂੰ ਕੀ ਕੁਛ ਦੇ ਰਿਹਾ। ਕਹਿੰਦੇ ਜਦੋਂ ਉੱਪਰ ਵਾਲਾ ਦਿੰਦਾ, ਛੱਪਰ ਫਾੜ ਕੇ ਦੇ ਦਿੰਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਤੇ ਕੌਣ ਕਿਹਨੇ ਕਦੋਂ ਕਿਵੇਂ ਮਸ਼ਹੂਰ ਹੋ ਜਾਣਾ, ਇਸ ਗੱਲ ਦਾ ਕੋਈ ਨਹੀਂ। ਪਰ ਬਹੁਤ ਸਾਰੇ ਸਿੰਗਰ, ਬਹੁਤ ਸਾਰੀਆਂ ਆਵਾਜ਼ਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਪਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੁੰਦੀ ਹੈ। ਮਾਂ ਲਕਸ਼ਮੀ ਦੀ ਬਹੁਤ ਕਿਰਪਾ ਹੁੰਦੀ ਹੈ, ਸਰਸਵਤੀ ਦੀ ਬਹੁਤ ਕਿਰਪਾ ਹੁੰਦੀ ਹੈ। ਗਲਾ ਜਿਹੜਾ ਉਹਨੂੰ ਇੱਕ ਤਰ੍ਹਾਂ ਦਾ ਗੁਰੂਆਂ ਨੇ ਆਪ ਜਿਵੇਂ ਉਸ ਗਲੇ ਨੂੰ ਬਣਾਇਆ ਹੁੰਦਾ। ਮੁਕੇਸ਼ ਇਨਾਇਤ ਭਾਜੀ ਉਹਨਾਂ ਕੁਝ ਕੁ ਚੋਣਵੇਂ ਸਿੰਗਰਾਂ ਦੇ ਵਿੱਚੋਂ ਇੱਕ ਨੇ। ਭਾਜੀ, ਜੇ ਹੁਣ ਮੈਂ ਗੱਲ ਕਰ ਲਾਂ, ਆਪਾਂ ਬਹੁਤ ਸਾਰੀਆਂ ਗੱਲਾਂ ਅੱਜ ਕਰਨੀਆਂ ਨੇ, ਉਹਦੇ ਵਿੱਚ ਇਹ ਵੀ ਹੈ ਕਿ ਮੁਕੇਸ਼ ਇਨਾਇਤ ਨੂੰ, ਉਹਨਾਂ ਦੇ ਗਾਣਿਆਂ ਗੀਤਾਂ ਨੂੰ, ਆਵਾਜ਼ ਨੂੰ ਲੋਕ ਪਛਾਣਦੇ ਨੇ, ਪਰ ਮੁਕੇਸ਼ ਇਨਾਇਤ ਕਿੱਥੇ ਲੁਕਿਆ ਰਹਿ ਜਾਂਦਾ। ਕਦੇ-ਕਦੇ ਮੁਕੇਸ਼ ਇਨਾਇਤ ਸਾਨੂੰ ਤਾਰੇ ਵਾਂਗੂ ਦਿਖਦਾ, ਫੇਰ ਗਾਇਬ ਹੋ ਜਾਂਦਾ। ਪਰ ਮੈਂ ਸ਼ੁਰੂਆਤ ਇੱਥੋਂ ਕਰਦੇ ਹਾਂ ਭਾਜੀ, ਕਿਉਂਕਿ ਮੇਰੀ ਉਤਸੁਕਤਾ ਇਹੀ ਹੈ ਕਿ ਮੈਂ ਜਾਣਾਂ ਤੁਹਾਡੇ ਬਾਰੇ ਕਿ ਸ਼ੁਰੂਆਤ ਕਿਵੇਂ ਆ, ਕਿਹੜੇ ਘਰਾਣੇ ਨੂੰ ਮੁਕੇਸ਼ ਇਨਾਇਤ ਜੀ ਬਿਲੋਂਗ ਕਰਦੇ ਨੇ ਜਾਂ ਮੁਕੇਸ਼ ਦੇ ਨਾਲ ਇਨਾਇਤ ਕਦੋਂ ਜੁੜਦਾ?
ਵਾਹ ਜੀ ਵਾਹ। ਗੱਲ ਇੱਦਾਂ ਜੀ ਕਿ ਸੰਗੀਤ ਤਾਂ ਵੈਸੇ ਮੇਰੇ ਘਰ ਦੇ ਵਿੱਚ ਹੀ ਹੈ ਜੀ।
ਜੀ।
ਘਰ ਦੇ ਵਿੱਚ ਸੰਗੀਤ ਇਸ ਤਰ੍ਹਾਂ ਕਿ ਮੇਰੇ ਫਾਦਰ ਸਾਹਿਬ ਵੀ ਇੱਕ ਮਜੀਸ਼ੀਅਨ ਰਹਿ ਚੁੱਕੇ ਨੇ। ਜਿਸ ਤਰ੍ਹਾਂ ਮੈਂ ਅੱਜ ਸਟੇਜਾਂ 'ਤੇ ਗਾ ਰਿਹਾ, ਇਸੇ ਤਰ੍ਹਾਂ ਮੇਰੇ ਫਾਦਰ ਸਾਹਿਬ ਇੱਦਾਂ ਸਿੰਗਰਾਂ ਦੇ ਪਿੱਛੇ ਕੁਛ ਆਰਟਿਸਟ, ਮਜੀਸ਼ੀਅਨ ਟਾਈਪ ਉਹ ਕੁਛ ਕੰਮ ਕਰਦੇ ਸੀ।
ਜੀ।
ਤੇ ਹਰ ਇੱਕ ਮਜੀਸ਼ੀਅਨ ਜਦੋਂ ਸਟੇਜ 'ਤੇ ਕੰਮ ਕਰਦਾ ਤੇ ਉਹਨੂੰ ਇਹ ਜ਼ਰੂਰ ਹੁੰਦਾ, ਕਿਉਂਕਿ ਜਿੱਦਾਂ ਕਹਿ ਨਹੀਂ ਦਿੰਦੇ ਕਿ ਪਰਦੇ ਦੇ ਪਿੱਛੇ ਕੰਮ ਕਰਨ ਵਾਲੇ ਬਹੁਤ ਜਣੇ ਹੁੰਦੇ ਤੇ ਨਾਮ ਇੱਕੋ ਦਾ ਹੁੰਦਾ।
ਜੀ।
ਹੁਣ ਇੱਕ ਮੂਵੀ ਬਣਦੀ ਆ, ਉਸ ਫਿਲਮ ਦੇ ਵਿੱਚ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਉਹਦੇ ਤੋਂ ਬਾਅਦ ਉਹਦੇ ਵਿੱਚ ਫਿਲਮ ਲਿਖਣ ਵਾਲੇ ਨੇ, ਗਾਉਣ ਵਾਲੇ ਨੇ, ਕੰਪੋਜੀਸ਼ਨ ਬਣਾਉਣ ਵਾਲੇ ਨੇ, ਮਿਊਜ਼ਿਕ ਕਰਨ ਵਾਲੇ ਨੇ, ਹੋਰ ਕਾਫੀ ਬੰਦੇ ਨੇ ਜਿਹੜੇ ਲਾਈਟ ਸਪੋਰਟ ਦਾ ਕੰਮ ਕਰਦੇ, ਬਟ ਨਾਮ ਕਿਹਦਾ ਹੁੰਦਾ? ਮੂਵੀ ਕਿਹਦੀ ਆਈ ਹੈ ਜੀ? ਮੂਵੀ ਜੀ ਸੰਨੀ ਦਿਓਲ ਦੀ ਆਈ ਹੈ ਜੀ। ਮੂਵੀ ਕਿਹਦੀ ਜੀ? ਸ਼ਾਹਰੁਖ ਖਾਨ ਜੀ ਦੀ ਆਈ ਹੈ।
ਇਸੇ ਤਰ੍ਹਾਂ ਕਲਾਕਾਰ ਹੈ, ਜਦੋਂ ਆਰਟਿਸਟ ਪਰਫਾਰਮ ਕਰਦਾ ਤੇ ਉਹ ਕਹਿੰਦੇ ਨੇ ਕਿ ਸ਼ੋਅ ਕਿਹਦਾ ਜੀ, ਉਹ ਸਿੰਗਰ ਦਾ ਨਾਮ ਲੈ ਕੇ ਸ਼ੋਅ ਦਾ ਦੱਸਿਆ ਜਾਂਦਾ, ਪਰ ਉਹਦੇ ਪਿੱਛੇ ਜਿਹੜੇ ਕੰਮ ਕਰਨ ਵਾਲੇ ਹੁੰਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੁੰਦਾ ਕਿ ਯਾਰ ਜਿਹੜੀ ਅਗਲੀ ਸਾਡੀ ਪੀੜ੍ਹੀ ਆਣੀ ਜਾਂ ਤਾਂ ਉਹ ਇਸੇ ਤਰ੍ਹਾਂ ਸਿੰਗਿੰਗ ਲਾਈਨ ਦੇ ਵਿੱਚ ਹੋਵੇ। ਇਸੇ ਤਰ੍ਹਾਂ ਫਾਦਰ ਸਾਹਿਬ ਦਾ ਸੁਪਨਾ ਸੀ ਤੇ ਉਹ ਮੇਰੇ ਮਾਲਕਾਂ ਨੇ, ਉਸ ਪਰਵਰਦੀਗਾਰ ਨੇ, ਈਸ਼ਵਰ ਨੇ ਸਵੀਕਾਰ ਕਰ ਲਿਆ ਜੀ। ਬਾਕੀ ਗੱਲ ਇਹ ਰਹੀ ਜੀ ਵੀ ਬਹੁਤ ਸਾਰੇ ਅੱਛੇ ਅੱਛੇ ਆਰਟਿਸਟ ਕਲਾਕਾਰ ਅੱਜ ਪਰਦੇ ਦੇ ਪਿੱਛੇ ਲੁਕੇ ਹੋਏ ਆ, ਇਹ 'ਚ ਕੋਈ ਸ਼ੱਕ ਨਹੀਂ। ਮਿਹਨਤ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ।
ਜੀ।
ਮਿਹਨਤ ਜਿਹੜਾ ਕਰਦਾ ਰਹਿੰਦਾ, ਕਰਦਾ ਰਹਿੰਦਾ, ਕਰਦਾ ਰਹਿੰਦਾ, ਪਰਮਾਤਮਾ ਉਹਨੂੰ ਇੱਕ ਨਾ ਇੱਕ ਦਿਨ ਤਰੱਕੀ ਜ਼ਰੂਰ ਦਿੰਦਾ ਜੀ। ਏਦਾਂ ਕਦੀ ਨਹੀਂ ਹੋਇਆ। ਉਹ ਕਹਿੰਦਾ ਨਾ ਕਿ ਮੈਂ ਇੱਕ ਮੰਚ ਤੇ ਇੱਕ ਸ਼ੇਅਰ ਦੇ ਵਿੱਚ ਇੱਕ ਲੋਕਾਂ ਨੂੰ ਮਤਲਬ ਉਤਸ਼ਾਹਿਤ ਕਰਦਾ ਹੁੰਦਾ ਕਿ बुझी हुई शमा फिर से जल सकती है, तूफानों में गिरी हुई किश्ती किनारे लग सकती है। अरे मायूस ना होना कभी भी जिंदगी से, क्योंकि ये तो तकदीर है, कभी भी बदल सकती है।
क्या बात है ਜੀ।
ਤੇ ਸੋ ਜਿਹੜਾ ਮਿਹਨਤ ਕਰਦਾ ਰਹਿੰਦਾ ਜੀ, ਤੇ ਉਹ ਪਾਰ ਲੱਗ ਜਾਂਦਾ।
ਜੀ।
ਤੇ ਅਸੀਂ ਵੀ ਮਿਹਨਤ ਕੀਤੀ ਜ਼ਿੰਦਗੀ 'ਚ ਬੜੀ ਜੀ। ਸਭ ਤੋਂ ਪਹਿਲਾਂ ਮੈਂ ਬਤੌਰੇ ਖੁਦ ਇੱਕ ਮਜੀਸ਼ੀਅਨ ਰਿਹਾ ਜੀ।
ਜੀ।
ਮੈਂ ਖੁਦ ਪਹਿਲਾਂ ਆਰਟਿਸਟਾਂ ਨਾਲ ਮਜੀਸ਼ੀਅਨ ਦੇ ਰੂਪ 'ਚ ਕੀਬੋਰਡ ਪਲੇ ਕਰਦਾ ਰਿਹਾ, ਪਰ ਉਦੋਂ ਮੈਨੂੰ ਹੁੰਦਾ ਸੀ ਯਾਰ ਕਿ ਮੈਂ ਬਣਨਾ ਸਿੰਗਰ ਹੈ ਤੇ ਮੈਂ ਇਸ ਲਾਈਨ 'ਚ ਕਿੱਦਾਂ, ਪਰ ਇਹ ਹੈ ਕਿ ਤਰੱਕੀ ਮਿਲੀ ਜੀ, ਉਹ ਵੀ ਤਜਰਬਾ ਮਿਲਿਆ ਮੈਨੂੰ, ਕਿਉਂਕਿ ਇੱਕ ਮਜੀਸ਼ੀਅਨ ਹੋਣਾ ਵੀ, ਚਾਹੇ ਉਹ ਕੋਈ ਇੰਸਟਰੂਮੈਂਟ ਵਜਾਉਣ ਵਾਲਾ ਹੈ, ਚਾਹੇ ਕੋਈ ਰਿਦਮ ਵਜਾਉਣ ਵਾਲਾ ਹੈ, ਮਿਊਜ਼ਿਕ ਵਜਾਉਣ, ਉਹਨੂੰ ਉਹਦੇ ਵਿੱਚ ਰਹਿ ਕੇ ਇੱਕ ਤਜਰਬਾ ਬਹੁਤ ਵੱਡਾ ਮਿਲਦਾ ਜੀ। ਤੇ ਅੱਜ ਮੈਨੂੰ ਤਜਰਬਾ, ਬਹੁਤ ਸਾਰੇ ਕਲਾਕਾਰ ਆਰਟਿਸਟ ਇਦਾਂ ਦੇ ਜਿਨ੍ਹਾਂ ਨੂੰ ਹਾਰਮੋਨੀਅਮ ਪਲੇ ਹੀ ਨਹੀਂ ਕਰਨਾ ਆਉਂਦਾ। ਹਾਰਮੋਨੀਅਮ ਇੱਕ ਕਲਾਕਾਰ ਦੀ ਜਿੱਦਾਂ ਕਹਿ ਲੈਂਦੇ ਨੀਂਹ ਹੈ, ਤੇ ਜਦੋਂ ਬੰਦੇ ਕੋਲ ਨੀਂਹ ਨਹੀਂ ਹੈਗੀ ਤੇ ਉੱਪਰ ਜਿੰਨਾ ਮਰਜ਼ੀ ਬਣਾਈ ਜਾਓ ਤਾਂ ਇੱਕ ਨਾ ਇੱਕ ਦਿਨ ਡਿੱਗ ਹੀ ਪੈਣੀ ਹੈ ਜੀ।
ਜੀ ਮੁਕੇਸ਼ ਭਾਜੀ, ਮਤਲਬ ਜਿਵੇਂ ਅੱਜ ਕੱਲ੍ਹ ਸਭ ਤੋਂ ਸੌਖਾ ਕੰਮ ਮੇਰੇ ਲਈ, ਮੈਂ ਹਮੇਸ਼ਾ ਸੁਣਦਾ ਆਇਆ ਤੇ ਮੇਰੇ ਲਈ ਜੇ ਮੇਰਾ ਤੁਸੀਂ ਜ਼ਾਤੀ ਤਜਰਬਾ ਪੁੱਛੋ ਨਾ, ਮੈਨੂੰ ਸਵਾਲ ਪੁੱਛੋ ਵੀ ਯਾਰ ਤੇਰੇ ਲਈ ਸਭ ਤੋਂ ਔਖਾ ਕੰਮ ਕੀ ਆ, ਮੈਂ ਕਹੂੰ ਮੇਰੇ ਲਈ ਸਭ ਤੋਂ ਔਖਾ ਕੰਮ ਆ ਗਾਉਣਾ। ਪਰ ਅੱਜ ਕੱਲ੍ਹ ਜੇ ਕਿਸੇ ਨੂੰ ਪੁੱਛੋ ਨਾ, ਅੱਜ ਕੱਲ੍ਹ ਕਹਿੰਦੇ ਸਭ ਤੋਂ ਸੌਖਾ ਕੰਮ ਆ ਗਾਉਣਾ, ਕਹਿੰਦੇ ਤੁਸੀਂ ਬੋਲ ਦਿਓ। ਹੁਣ ਸਵਾਲ ਮੇਰਾ ਇੱਥੋਂ ਇਹ ਤੁਹਾਡੇ ਤੋਂ ਇਹ ਹੈ ਜੀ, ਕਿਉਂਕਿ ਤੁਸੀਂ ਉਸਤਾਦ ਲੋਕ ਹੋ, ਲੰਮਾ ਸਮਾਂ ਹਾਰਮੋਨੀਅਮ ਤੇ ਤੁਹਾਡੀਆਂ ਉਂਗਲਾਂ ਦਾ ਜਾਦੂ ਆ ਜਿਹੜਾ ਜਦੋਂ ਚੱਲਦਾ ਜਾਂ ਜਦੋਂ ਮਾਈਕ ਦੇ ਵਿੱਚ ਤੁਹਾਡੀ ਆਵਾਜ਼ ਸੁਣਦੇ ਆ, ਲੋਕ ਆਪਣੇ ਆਪ ਆਸ਼ਿਕ ਹੋ ਜਾਂਦੇ ਨੇ ਜੀ ਤੁਹਾਡੇ। ਤੁਹਾਨੂੰ ਕਿਵੇਂ ਲੱਗਦਾ ਜੀ, ਕਿਤੇ ਨਾ ਕਿਤੇ ਮਨ ਦੇ ਵਿੱਚ ਮੁਕੇਸ਼ ਦੇ ਆਉਂਦਾ ਕਿ ਅਸੀਂ ਇੰਨੀ ਮਿਹਨਤ ਕੀਤੀ ਆ, ਇੰਨਾ ਸੁਰ ਰਾਗ ਦਾ ਤਾਲ ਦਾ ਸਾਨੂੰ ਤਜਰਬਾ, ਪਰ ਜਿਹੜੇ ਨਵੇਂ ਸਿੰਗਰ ਨੇ ਉਹ ਇੱਕ ਦੋ ਗਾਣਿਆਂ ਦੇ ਵਿੱਚ ਹੀ ਕਿੱਥੋਂ ਤੋਂ ਕਿੱਥੇ ਪਹੁੰਚ ਜਾਂਦੇ ਨੇ?
ਗੱਲ ਇਹਦਾ ਜੀ, ਇਹ ਗੱਲ ਆ ਗਈ ਰੂਹ ਦੀ। ਰੱਬ ਪਰਮਾਤਮਾ ਜਦੋਂ ਇਨਸਾਨ ਨੂੰ ਪੈਦਾ ਕਰਦਾ ਹੈ ਤੇ ਕਈ ਵਾਰੀ ਤੁਸੀਂ ਦੇਖਿਆ ਹੋਣਾ, ਕਹਿੰਦਾ ਯਾਰ ਮੈਂ ਕੱਲ੍ਹ ਕੁਝ ਨਹੀਂ ਸੀਗਾ, ਅੱਜ ਮੈਂ ਬਹੁਤ ਕੁਝ ਹੋ ਗਿਆ। ਤੇ ਬਹੁਤ ਲੋਕ ਐਸੇ ਵੀ ਨੇ ਕਹਿੰਦੇ ਯਾਰ ਕੱਲ੍ਹ ਬਹੁਤ ਕੁਝ ਸੀਗਾ, ਅੱਜ ਮੈਂ ਕੁਝ ਵੀ ਨਹੀਂ ਰਿਹਾ। ਇਹ ਦੋ ਚੀਜ਼ਾਂ, ਪਰਮਾਤਮਾ ਇਨਸਾਨ ਨੂੰ ਪੈਦਾ ਕਰਦਾ ਤੇ ਨਾਲ ਹੀ ਉਹਦੀ ਰੂਹ ਵੀ ਪੈਦਾ ਕਰਦਾ।
ਜੀ।
ਦੁਨੀਆ ਦੇ ਵਿੱਚ ਤੁਸੀਂ ਦੇਖੋ ਕਿੰਨੇ ਇਨਸਾਨ ਆ, ਜਿਸ ਤਰ੍ਹਾਂ ਚਿਹਰੇ ਨਹੀਂ ਮਿਲਦੇ ਆ ਨਾ, ਇਸੇ ਤਰ੍ਹਾਂ ਰੂਹਾਂ ਵੀ ਜ਼ਿਆਦਾਤਰ ਨਹੀਂ ਮਿਲਦੀਆਂ। ਫਿਰ ਦੂਸਰੀ ਗੱਲ ਹੈ ਕਿ ਤੁਹਾਡਾ ਪਾਲਣ ਪੋਸ਼ਣ ਕਿੱਥੇ ਹੋਇਆ।
ਹੁਣ ਮੈਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਉਹਨਾਂ ਲੋਕਾਂ ਦੇ ਵਿੱਚ ਰਿਹਾ ਜਿਹੜੇ ਸੰਗੀਤ ਨੂੰ, ਗਾਣੇ ਨੂੰ ਇੱਕ ਰੱਬ ਦੀ ਤਰ੍ਹਾਂ ਪੂਜਦੇ ਸੀ। ਫਿਰ ਉਹੀਓ ਰੰਗ ਚੜ੍ਹਦਾ ਗਿਆ। ਇਸ ਲਈ ਰੱਬ ਦੇ ਨਾਲ ਗਿਲਾ ਹੀ ਕਦੇ ਨਹੀਂ ਕੀਤਾ ਜੀ। ਵੀ ਇੰਨਾ ਜ਼ਰੂਰ ਹੈ ਕਿ ਰੱਬਾ, ਜੋ ਅਸੀਂ ਮਿਹਨਤ ਕਰ ਰਹੇ ਹਾਂ, ਉਹਦਾ ਸਾਨੂੰ ਫਲ ਦੇਈ ਜਾਏ, ਉਹ ਦੇਈ ਵੀ ਜਾ ਰਿਹਾ, ਉਹ ਚੱਲੀ ਵੀ ਜਾ ਰਿਹਾ। ਤੇ ਮੇਰਾ ਖਿਆਲ ਹੈ ਕਿ ਇਸੇ ਲਈ ਅੱਜ ਇੰਡੀਆ ਤੋਂ ਅਗਰ ਮੈਂ ਆਸਟ੍ਰੇਲੀਆ ਵਰਗੀ ਧਰਤੀ ਤੇ ਆ ਕੇ ਆਪਣਾ ਗਾਣਾ ਗਾ ਰਿਹਾ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਉਹ ਚੀਜ਼ ਜ਼ਰੂਰ ਜੁੜੀ ਹੋਈ ਹੈ ਜੀ।
ਨਹੀਂ ਬਈ, ਇਹ ਤਾਂ ਦੇਖੋ ਜੀ, ਗੁਰਬਾਣੀ 'ਚ ਵੀ ਲਿਖਿਆ ਵੀ ਬਿਨਾਂ ਸਬਰ ਨਹੀਂ ਕੋ ਰਾਜੇ।
ਹਾਂ ਹਾਂ
ਸਬਰ ਤਾਂ ਇਹ ਹੁੰਦਾ ਜੀ ਹਨਾ ਕਿ ਪ੍ਰਮਾਤਮਾ ਨੇ ਜਿੱਥੇ ਸਾਨੂੰ ਰੱਖਿਆ, ਅਸੀਂ ਉੱਥੇ ਰਹਿਣਾ, ਇਹ ਪ੍ਰਮਾਤਮਾ ਦੀ ਰਜ਼ਾ ਹਨਾ। ਪਰ ਫਿਰ ਵੀ ਮੁਕੇਸ਼ ਭਾਜੀ, ਕਦੇ ਕਦੇ ਕੋਈ ਕਾਰ ਦੇ ਵਿੱਚ ਤੁਸੀਂ ਜਾ ਰਹੇ ਹੋਵੋਗੇ ਜਾਂ ਅੱਜ ਕੱਲ੍ਹ ਤਾਂ ਮੋਬਾਈਲ ਹੱਥ ਦੇ ਵਿੱਚ ਆ, ਰੀਲਾਂ, ਭਾਈ ਲੱਗਦਾ ਨਹੀਂ, ਗੁੱਸਾ ਨਹੀਂ ਆਉਂਦਾ ਕਦੇ ਵੀ ਯਾਰ ਆਹ ਕਿਹੋ ਜਿਹੇ ਗਾਣੇ ਨੇ ਹਨਾ, ਤੇ ਲੋਕ ਇਹਨਾਂ ਨੂੰ ਸੁਣੀ ਜਾਂਦੇ ਨੇ?
ਬਿਲਕੁਲ ਜੀ। ਜੀ ਜੀ ਜੀ। ਹਾਂ, ਉਹ ਜ਼ਰੂਰ ਆਉਂਦਾ ਜੀ। ਉਹ ਇਸ ਤਰ੍ਹਾਂ ਆਉਂਦਾ ਜੀ ਕਿ ਤੁਸੀਂ ਪਹਿਲਾਂ ਇੱਕ ਸਵਾਲ ਕੀਤਾ ਕਿ ਵੀ ਹੁਣ ਦੇ ਯੁੱਗ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਐਸੇ, ਉਹਨਾਂ ਨੇ ਗਾਣੇ ਨੂੰ ਇੱਕ ਮਜ਼ਾਕ ਹੀ ਬਣਾਇਆ ਹੋਇਆ ਵੀ ਗਾਣਾ ਤਾਂ ਕੋਈ ਹੈ ਹੀ ਨਹੀਂ।
ਹਾਂਜੀ ਹਾਂ। ਹੂੰ।
ਹਾਂ, ਤੁਸੀਂ ਦੇਖ ਰਹੇ ਹੋ ਕਿ ਪਹਿਲੇ ਜਦੋਂ ਮਿਊਜ਼ਿਕ ਬਣਾਉਣ ਵਾਲੇ ਉਸਤਾਦ ਚਰਨਜੀਤ ਆਹੂਜਾ ਸਾਹਿਬ ਵਰਗੇ ਮਿਊਜ਼ਿਕ ਡਾਇਰੈਕਟਰ ਜਦੋਂ ਉਹਨੇ ਮਿਊਜ਼ਿਕ ਬਣਾਉਂਦੇ ਸੀ ਤਾਂ ਤੁਸੀਂ ਸਿੰਗਰ, ਚਲੋ ਉਸਤਾਦ ਸਾਬਰ ਕੋਟੀ ਸਾਹਿਬ ਵਰਗੇ ਸਿੰਗਰ, ਉਹ ਵੀ ਮਿਊਜ਼ਿਕ ਡਾਇਰੈਕਟਰ ਦੇ ਸਾਹਮਣੇ ਬਿਲਕੁਲ ਸਿਰ ਨਿਵਾ ਕੇ ਬਹਿੰਦੇ ਸੀ।
ਜੀ।
ਕਿਉਂ? ਕਿਉਂਕਿ ਉਹ ਪਹਿਲਾਂ ਮਿਊਜ਼ਿਕ ਸਿਖਾਉਂਦੇ ਸੀ, ਸਿਖਾਉਣ ਤੋਂ ਬਾਅਦ ਉਹਨਾਂ ਨੇ ਇੱਕ ਇੱਕ ਚੀਜ਼ ਨੂੰ ਬਰੀਕੀ ਨੂੰ। ਅੱਜ ਮਿਊਜ਼ਿਕ ਡਾਇਰੈਕਟਰ ਦੇਖ ਲਓ, ਉਹ ਡਿਕ ਚਿਕ ਡਿਕ ਚਿਕ ਡਿਕ ਚਿਕ ਡਿਕ ਚਿਕ ਡਿਕ ਚਿਕ, ਚਲੋ ਜੀ ਬਣ ਗਿਆ ਗਾਣਾ।
ਹੂੰ।
ਗਾਣੇ ਦਾ ਤਾਂ ਮੁੱਲ ਹੀ ਨਹੀਂ ਰਹਿ ਗਿਆ। ਉਹ ਸੌਖਾ ਕਿਉਂ ਹੋ ਗਿਆ? ਉਹਦੀ ਵਜ੍ਹਾ ਦੋ ਹੋਈਆਂ ਜੀ।
ਜੀ।
ਇੱਕ ਵਜ੍ਹਾ ਤਾਂ ਉਹਦੀ ਹੋ ਗਈ ਇਹ ਕਿ ਕੁਝ ਸਰੋਤੇ, ਕੁਝ ਪਬਲਿਕ, ਕੁਝ ਲੋਕ ਐਦਾਂ ਦੇ ਹੋ ਗਏ ਕਿ ਜਿਹੜੇ, ਕਿਉਂਕਿ ਜਿੰਨੀ ਦੇਰ ਸਰੋਤੇ ਉਸ ਗਾਣੇ ਨੂੰ ਨਹੀਂ ਸੁਣਨਗੇ ਤੇ ਕਲਾਕਾਰ ਨਹੀਂ ਬਣਾਉਣਗੇ।
ਹੂੰ।
ਆਰਟਿਸਟ ਤਾਂ ਤਦੇ ਬਣਾ ਰਹੇ ਨੇ ਕਿਉਂਕਿ ਸਰੋਤੇ ਸੁਣਨਾ ਹੀ ਉਹ ਸ਼ੁਰੂ ਹੋ ਗਏ। ਉਹਦੀ ਵਜ੍ਹਾ ਸਭ ਤੋਂ ਵੱਡੀ ਹੋ ਗਈ ਜੀ ਸੋਸ਼ਲ ਮੀਡੀਆ।
ਹੂੰ।
ਸੋਸ਼ਲ ਮੀਡੀਆ ਤੇ ਅੱਜ ਕੀ ਹੋ ਗਿਆ ਕਿ ਲੋਕ ਕਹਿੰਦੇ ਆ ਕਿ ਸਿੱਖਣਾ ਆਸਾਨ ਹੋ ਗਿਆ। ਪਹਿਲੇ ਸਾਡੇ ਜਿਹੜੇ ਉਸਤਾਦ ਹੁੰਦੇ ਸੀ ਨਾ ਜੀ, ਜਿਹਨਾਂ ਕੋਲ ਸਿੱਖਦੇ ਹੁੰਦੇ ਸੀ, ਉਹਨਾਂ ਨੇ ਕੀ ਕਰਨਾ ਕਿ ਜਦੋਂ ਉਸਤਾਦਾਂ ਜੀ ਦੇ ਘਰ ਕੋਈ ਪ੍ਰੋਗਰਾਮ ਹੋਣੇ ਨਾ ਜੀ, ਤੇ ਉਹਨਾਂ ਨੇ ਸਾਨੂੰ ਇੱਕ ਇੱਕ ਦੋ ਦੋ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਸਾਨੂੰ ਇੱਕ ਡਿਊਟੀ ਦੇ ਦੇਣੀ ਵੀ ਅੱਜ ਮੇਰੇ ਘਰੇ ਪ੍ਰੋਗਰਾਮ, ਸਾਡੇ ਘਰੇ ਆ ਫੰਕਸ਼ਨ ਆ ਤੇ ਆ ਜੋੜਿਆਂ ਦੀ ਡਿਊਟੀ ਤੇਰੀ ਆ, ਤੇ ਸ਼ਾਗਿਰਦ ਉੱਥੇ ਹੀ ਖੜੇ ਆ ਜੀ।
ਹੂੰ।
ਜਿਹੜੇ ਸ਼ਾਗਿਰਦ ਨੂੰ ਉਹਨੇ ਕਹਿਤਾ ਕਿ ਤੂੰ ਅੱਜ ਪਾਣੀ ਪਿਲਾਉਣ ਦੀ ਡਿਊਟੀ, ਉਹ ਉੱਥੇ ਹੀ ਖੜੇ ਆ ਜੀ। ਹੁਣ ਤਾਂ ਰਹਿ ਹੀ ਨਹੀਂ ਗਿਆ। ਹੁਣ ਤਾਂ ਹਰ ਇੱਕ ਬੰਦਾ ਜਿਹੜਾ ਉਹ YouTube ਨੂੰ ਹੀ ਆਪਣਾ ਉਸਤਾਦ ਸਮਝੀ ਜਾ ਰਿਹਾ ਹੈ।
ਹੂੰ।
YouTube ਤੋਂ ਗਾਣਾ ਚੱਕ ਰਿਹਾ ਤੇ YouTube ਤੋਂ ਗਾਣਾ ਚੱਕ ਕੇ ਉਹ ਗਾਈ ਜਾ ਰਿਹਾ।
ਨਹੀਂ, ਇਹ ਵੀ ਹੋ ਗਿਆ ਨਾ ਭਾਜੀ, ਪਹਿਲਾਂ ਤਾਂ ਇਹ ਹੁੰਦਾ ਸੀ ਨਾ ਵੀ ਕਿ ਜੇ ਕਿਸੇ ਨੇ ਗਾਉਣ ਲੱਗਣਾ, ਪਹਿਲਾਂ ਉਹਨਾਂ ਨੇ ਬਕਾਇਦਾ ਗੁਰੂ ਧਾਰਨਾ। ਅੱਜ ਕੱਲ੍ਹ ਕਹਿੰਦੇ ਆ ਵੀ ਗਾ ਪਹਿਲਾਂ ਲੈਂਦੇ ਨੇ, ਗੁਰੂ ਫੇਰ ਧਾਰਦੇ ਨੇ, ਪਰ ਉਹ ਵੀ ਖਤਮ ਹੋ ਗਿਆ ਜੀ।
ਬਿਲਕੁਲ ਜੀ, ਬਿਲਕੁਲ। ਹਾਂ, ਉਹ ਵੀ ਬਣਾ ਵੀ ਕਹਿੰਦੇ ਬਣ ਗਏ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ। ਕਿਸੇ ਨੂੰ ਪੁੱਛ ਲਓ, ਕਹਿੰਦੇ ਤੇਰਾ ਉਸਤਾਦ ਹੋ, ਕਹਿੰਦੇ YouTube, ਉਹ ਆਪ ਹੀ ਆ ਬਸ, ਉਹ ਉੱਥੋਂ ਹੀ ਸਾਰਾ ਕੁਝ ਕਰਕੇ ਉਹ ਕਰੀ ਜਾ ਰਹੇ ਆ।
ਹਾਂ, ਉਹ ਕਹਿੰਦਾ ਮੈਂ ਆਪ ਹੀ ਹਾਂ ਜੀ। ਹਾਂ, ਤੁਸੀਂ ਜ਼ਿਕਰ ਕੀਤਾ ਜੀ ਸੋਸ਼ਲ ਮੀਡੀਆ ਦਾ, ਮੈਂ ਦਰਸ਼ਕਾਂ ਦੇ ਨਾਲ ਇਸ ਗੱਲ ਦੀ ਜਿਹੜੀ ਆ ਖੁਸ਼ਖਬਰੀ ਵੀ ਸਾਂਝੀ ਕਰੂੰਗਾ।
ਕਿ ਮੁਕੇਸ਼ ਇਨਾਇਤ ਭਾਈ ਦੀ ਇੱਕ ਗਾਣਾ ਸੀਗਾ, ਉਹਦੀਆਂ ਬਹੁਤ ਮਿਲੀਅਨਸ ਦੇ ਵਿੱਚ ਉਹਦੇ YouTube views, million ਦੇ ਵਿੱਚ ਉਹਦੀਆਂ ਰੀਲਾਂ ਬਣੀਆਂ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਸਾਰਿਆਂ ਨੇ ਉਹ ਰੀਲਾਂ, ਉਹ ਆਵਾਜ਼ ਜ਼ਰੂਰ ਸੁਣੀ ਹੋਣੀ ਆ। ਮੈਂ ਚਾਹੁੰਦਾ ਮੁਕੇਸ਼ ਭਾਜੀ, ਆਪਾਂ ਉਸ ਗਾਣੇ ਨੂੰ, ਹੈ ਨਾ, ਇੱਕ ਦੋ ਲਾਈਨਾਂ ਤੁਸੀਂ ਜ਼ਰੂਰ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ, ਤਾਂ ਕਿ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀ ਗੱਲਬਾਤ
ਹਾਂ, ਹਾਂ, ਹਾਂ। ਅੱਗੇ ਦੀ ਗੱਲ ਕਰੀਏ। ਬਿਲਕੁਲ ਜੀ, ਬਿਲਕੁਲ। ਮੇਰਾ ਗਾਇਆ ਹੋਇਆ ਗਾਣਾ ਜੀ, ਜਿਹਦੀਆਂ ਮਿਲੀਅਨਸ ਦੇ ਵਿੱਚ ਰੀਲਸ ਬਣੀਆਂ ਤੇ ਬਹੁਤ ਸਾਰੇ ਸਰੋਤਿਆਂ ਨੂੰ ਇਹੀ ਨਹੀਂ ਪਤਾ ਲੱਗਿਆ ਕਿ ਉਹ ਗਾਣਾ ਗਾਇਆ ਹੋਇਆ ਮੇਰਾ ਸੀਗਾ, ਕਿਉਂਕਿ ਅੱਗੇ ਤੋਂ ਅੱਗੇ ਸਿਸਟਮ ਚੱਲਦਾ ਗਿਆ, ਰੀਲਸ ਦੇ ਉੱਪਰ ਰੀਲਸ ਬਣਦੀ ਗਈ, ਬਣਦੀ ਗਈ।
ਭਾਜੀ, ਇਹ ਐਵੇਂ ਕਹਾਂ ਵੀ ਮੈਂ ਝੂਠ ਨਹੀਂ ਬੋਲਦਾ, ਜਦੋਂ ਮੈਲਬੌਰਨ ਏਅਰਪੋਰਟ ਤੇ ਆਪਾਂ ਉਤਰੇ, ਤੁਸੀਂ ਆਪ ਜਦੋਂ ਗੀਤ ਗਾਇਆ, ਮੈਂ ਕਿਹਾ ਯਾਰ ਹਾਂ ਵੀ ਆਹ ਤਾਂ ਗੀਤ, ਮੈਨੂੰ ਤੁਹਾਡੀ ਸ਼ਕਲ ਨਹੀਂ ਐਵੇਂ ਕਹਾਂ।
ਜੀ, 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 ਜੀ।
ਇਹ ਮੇਰੀ ਗੁਸਤਾਖੀ ਵੀ ਹੈ ਜੀ, ਪਰ ਉਹੀ ਗੱਲ ਹੈ ਜੀ, ਅੱਜ ਕੱਲ੍ਹ ਸ਼ੋਬਿਜ਼ ਦਾ ਜ਼ਮਾਨਾ, ਜੋ ਦਿਖਤਾ ਹੈ ਉਹ ਵਿਕਤਾ ਹੈ।
ਵਿਕਤਾ ਹੈ, ਬਿਲਕੁਲ ਜੀ, ਬਿਲਕੁਲ।
ਸੋ ਬਿਲਕੁਲ ਮੈਂ ਕਹੂੰਗਾ ਜੀ, ਜ਼ਰੂਰ ਤੁਸੀਂ ਉਹ ਦੋ ਲਾਈਨਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ।
ਜ਼ਰੂਰ, ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਜੀ। ਮੈਲੇ ਜਿਹੇ ਲੇਖ ਤੇਰੇ ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਤੇਰਾ ਚੰਗਾ ਮਾੜਾ ਓ, ਤੇਰਾ ਚੰਗਾ ਮਾੜਾ ਓ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇਸ ਗਾਣੇ ਦੀ ਇੱਕ ਬੜੀ ਅੱਛੀ ਲਾਈਨ ਹੈ ਜੀ ਕਿ ਮੈਂ ਨਾ ਕਈ ਲੋਕ ਦੇਖੇ ਜ਼ਿੰਦਗੀ ਦੇ ਵਿੱਚ, ਉਹ ਕਹਿੰਦਾ, "ਯਾਰ, ਮੇਰਾ ਨੁਕਸਾਨ ਹੋ ਗਿਆ, ਮੇਰੀ ਗੱਡੀ ਵਿਕ ਗਈ, ਮੇਰਾ ਘਰ ਚਲਾ ਗਿਆ, ਮੇਰਾ ਇਹ ਹੋ ਗਿਆ।" ਉਹ ਰੋਇਆ, ਕੁਰਲਾਇਆ, ਵਿਚਾਰਾ ਘਬਰਾਇਆ। ਤੇ ਮੈਂ ਉਹਨੂੰ ਦੇਖਦੇ ਹੋਏ ਗੱਲ ਕੀਤੀ ਇੱਕ ਕਿ ਸ਼ਾਇਦ ਮੇਰੀ ਜ਼ਿੰਦਗੀ ਦੀ ਸੋਚ ਹੈ ਕਿ ਜਿਹੜੀਆਂ ਚੀਜ਼ਾਂ ਜਾ ਕੇ ਵਾਪਸ ਆ ਜਾਣੀਆਂ ਹੋਣ, ਉਹਨਾਂ ਲਈ ਰੋਣਾ ਨਹੀਂ ਚਾਹੀਦਾ, ਉਹਨਾਂ ਲਈ ਹਿੰਮਤ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਇੱਥੋਂ ਹੀ ਲਈਆਂ ਸੀਗੀਆਂ ਤੇ ਜੇ ਇੱਥੇ ਹੀ ਚਲੇ ਗਈਆਂ, ਹਿੰਮਤ ਰੱਖੋ, ਫਿਰ ਦੁਬਾਰਾ।
ਫੇਰ ਆ ਜਾਣਗੀਆਂ।
ਰੋਣਾ ਤਾਂ ਉਹਨਾਂ ਦਾ ਹੈ ਜੀ, ਜਿਹੜੀਆਂ ਸ਼ਕਲਾਂ ਸੂਰਤਾਂ ਇੱਕ ਵਾਰੀ ਚਲੇ ਗਈਆਂ, ਫਿਰ ਉਹ ਨਹੀਂ ਕਦੇ ਦੇਖਣ ਨੂੰ ਮਿਲਣੀਆਂ। ਤੇ ਉਹਨੂੰ ਮੁੱਖ ਰੱਖਦੇ ਇੱਕ ਲਾਈਨ ਸੀ ਇਹਦੀ।
ਜੀ।
ਤੂੰ ਚਾਹਵੇਂ ਸਭ ਮੇਰਾ, ਪਰ ਉਹਦੀ ਮਰਜ਼ੀ ਏ, ਇਹ ਸਭ ਰਿਸ਼ਤੇ ਗਰਜ਼ਾਂ ਦੇ, ਇੱਥੇ ਸਭ ਕੁਝ ਫਰਜ਼ੀ ਏ। ਛੱਡ ਦੇ ਤੂੰ ਸੇਠੀ ਓਏ, ਛੱਡ ਦੇ ਇਨਾਇਤ ਓਏ, ਮਿੱਟੀ ਕਿਉਂ ਫੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਕਿਆ ਬਾਤ ਹੈ ਜੀ। ਸੋ ਬਿਲਕੁਲ ਜੀ, ਇਹ ਉਹ ਗੀਤ ਹੈ ਜਿਹੜਾ ਜੇਕਰ ਮੈਂ ਕਹਾਂ ਨਾ ਭਾਜੀ, ਕਈ ਗੀਤ ਹੁੰਦੇ ਨੇ ਉਹ ਲੋਕ ਗੀਤ ਬਣ ਜਾਂਦੇ ਨੇ। ਜੇਕਰ ਕਿਸੇ ਨੇ ਹੁਣ ਮੋਟੀਵੇਸ਼ਨ ਲੈਣੀ ਹੋਵੇ ਨਾ ਕੋਈ, ਰੱਬ ਨਾ ਕਰੇ ਕਿਸੇ ਤੇ ਮਾੜਾ ਵਕਤ ਪਿਆ ਹੋਵੇ, ਇਹ ਗੀਤ ਤੁਹਾਡਾ ਇੱਕ ਦੋ ਵਾਰੀ ਸੁਣ ਲਓ ਜੀ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉਹ ਦੁਬਾਰਾ ਰੀਫਰੈਸ਼ ਹੋ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਗਾਣਾ ਹੋਣਾ ਹੀ ਉਹ ਚਾਹੀਦਾ ਜੀ। ਗਾਣੇ ਦਾ ਮਤਲਬ ਹੀ ਇਹ ਹੈ, ਗਾਣੇ ਦਾ ਮਤਲਬ ਸਕੂਨ ਹੈ। ਅੱਜ ਤੁਸੀਂ ਦੇਖ ਲਓ, ਹੁਣ ਕਿੰਨੇ ਗਾਣੇ ਇਦਾਂ ਦੇ ਆ ਚੁੱਕੇ ਆ ਕਿ ਮਿੱਤਰਾਂ ਦੀ ਅੱਖਾਂ 'ਚ ਲਾਲ ਹੈ, ਕੋਈ ਬੰਦਾ ਬੁੰਦਾ ਮਾਰਨਾ। ਦੱਸੋ, ਹੁਣ ਤੁਸੀਂ ਗਾਣਾ ਹਥਿਆਰ ਚੁੱਕੀ ਫਿਰਦੇ ਹੋ, ਉਹ ਗਾਣੇ ਨੂੰ ਸੁਣ ਕੇ ਤੁਸੀਂ ਹੁਣ ਦੇਖ ਲਓ ਕਿ ਚਲੋ ਇੱਥੇ ਤਾਂ ਹੱਲੇ ਬਹੁਤ ਅੱਛੀ ਕੰਟਰੀ ਹੈ ਕਿ ਇੱਥੇ ਕੁਝ ਰੂਲਸ ਨੂੰ ਦੁਨੀਆ ਫੋਲੋ ਕਰਦੀ ਆ, ਕਾਨੂੰਨ ਦਾ ਵੀ ਕਿਤੇ ਨਾ ਕਿਤੇ ਡਰ ਹੈ। ਤੇ ਹੁਣ ਸਾਡੇ ਦੇਖ ਲਓ ਮੁੰਡੇ ਉੱਚੀ ਉੱਚੀ ਗਾਣੇ ਲਾ ਲਏ, ਗਾਣੇ ਲਾ ਕੇ ਉਹਨਾਂ ਅੰਦਰ ਹੋਰ ਉਦਾਂ ਦਾ ਜੋਸ਼ ਹੋ ਜਾਂਦਾ ਆ, ਦੇ ਗੱਡੀਆਂ 'ਚ ਗੱਡੀਆਂ ਲੱਗੀ ਜਾਂਦੀਆਂ, ਯਾਰੀਆਂ ਦੋਸਤੀਆਂ, ਗੈਂਗਸਟਰ, ਇਹ ਉਹ ਸਭ ਕੁਝ ਹੌਲੀ ਹੌਲੀ ਵਧੀ ਜਾ ਰਿਹਾ। ਉਹਦੇ ਵਿੱਚ ਬਹੁਤ ਵੱਡਾ ਹੱਥ ਹੈ ਇਹ ਕਲਾਕਾਰਾਂ ਦਾ, ਗਾਣ ਵਾਲਿਆਂ ਦਾ। ਉਹਨਾਂ ਨੇ ਪ੍ਰਮੋਟ ਹੀ ਉਸੇ ਚੀਜ਼ ਨੂੰ ਕਰੀ ਜਾ ਰਹੇ ਆ, ਕਿਉਂਕਿ ਗੱਲ ਕੀ ਆ ਗਈ, ਅੱਜ ਇੱਕੋ ਚੀਜ਼ ਦੇਖੀ ਜਾਂਦੀ ਹੈ, YouTube ਤੇ ਤੁਸੀਂ ਕੋਈ ਚੀਜ਼ ਪਾ ਦਿਓ, ਜਿਹਦੇ ਵਿਊਜ਼ ਜ਼ਿਆਦਾ ਹੋਣੇ ਸ਼ੁਰੂ ਹੋ ਗਏ, ਉਹਦਾ ਸੰਦੇਸ਼ ਕੀ ਆ ਕੀ ਨਹੀਂ ਹੈ, ਇਹਨੂੰ ਕੋਈ ਲੈਣ ਦੇਣ ਨਹੀਂ ਹੈ ਕਿਸੇ ਨੂੰ। ਉਹ ਕਹਿੰਦੇ ਬਸ ਮੈਨੂੰ ਮੇਰੇ ਵਿਊਜ਼ ਆਣੇ ਚਾਹੀਦੇ ਬਸ। ਹਰ ਬੰਦਾ ਅੱਜ ਵਿਊਜ਼ ਦੇ ਸਿਰ ਟਿਕਿਆ ਆ।
ਜੀ।
ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਹੌਲੀ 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 ਲੋਕ ਸਮਝਦੇ ਵੀ ਆ, ਸਮਝਣ ਵਾਲੇ ਸਮਝੀ ਵੀ ਜਾਂਦੇ ਆ ਜੀ। ਬਾਕੀ ਯੁੱਗ ਚਲਾਉਣ ਵਾਲਾ, ਉਹ ਕਹਿੰਦੇ ਨਾ ਕਿ ਕਲਯੁੱਗ, ਉਹ ਹੁਣ ਜਿਹੜੇ ਕੱਲ੍ਹ ਦਾ ਜਿਹੜਾ ਯੁੱਗ ਆ, ਯੁੱਗ ਚਲਾਉਣ ਵਾਲਾ ਹੀ ਜਾਣੇ ਜੀ ਅੱਗੇ ਅੱਗੇ ਕੀ ਹੋਣਾ ਕੀ ਬਣਨਾ, ਉਹ ਹੀ ਜਾਣ ਸਕਦਾ।
ਬਿਲਕੁਲ ਜੀ। ਮੁਕੇਸ਼ ਭਾਜੀ, ਹੁਣ ਤੁਹਾਡਾ ਜਿਹੜਾ ਜ਼ੋਨ ਆ ਸੂਫੀਅਤ ਲਈ ਜ਼ਿਆਦਾ, ਮੈਂ ਤੁਹਾਡੇ ਵੀਡੀਓਜ਼ ਦੇਖਿਆ, ਤੁਸੀਂ ਸੂਫੀ ਰੰਗ ਦੇ ਵਿੱਚ ਰੰਗੇ ਹੋਏ ਹੋ, ਤੁਹਾਡੀ ਲੁੱਕ ਵੀ, ਤੇ ਤੁਸੀਂ ਉਸ ਪਾਸੇ ਵਾਲੀ ਜਿਹੜੇ ਗੀਤ ਗਜ਼ਲਾਂ ਉਹ ਵੀ ਉਧਰ ਗਾਉਂਦੇ ਹੋ ਜੀ। ਜੇਕਰ ਮੈਂ ਗੱਲ ਕਹਾਂ ਮੁਕੇਸ਼ ਭਾਜੀ ਨੂੰ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜੇ ਮੁਕੇਸ਼ ਨੇ ਕੁਝ ਸੁਣਨਾ ਹੋਵੇ ਕਿਸੇ ਸਿੰਗਰ ਨੂੰ, ਕਿਹੜੇ ਸਿੰਗਰ ਨੂੰ ਸੁਣਦੇ ਨੇ ਫਿਰ?
ਮੈਂ ਜੀ ਵੈਸੇ ਤਾਂ ਜਿਹੜੀ ਮੇਰੀ ਦਿਲ ਲੱਗੀ ਹੁੰਦੀ ਹੈ ਬਹੁਤ ਜ਼ਿਆਦਾ, ਉਹ ਤਾਂ ਮੈਂ ਮਾਸਟਰ ਸਲੀਮ ਜੀ ਨੂੰ ਮੈਂ ਬਹੁਤ ਸੁਣਦਾ ਜੀ।
ਜੀ।
ਤੇ ਆਈਡਲ ਨੇ ਸਾਡੇ, ਉਹ ਸਾਨੂੰ ਪਿਆਰ ਵੀ ਬਹੁਤ ਕਰਦੇ ਆ।
ਜੀ।
ਤੇ ਉਹਨਾਂ ਦੇ ਕੋਲ ਵੀ ਆਣਾ ਜਾਣਾ ਸਾਡਾ ਬਹੁਤ ਹੁੰਦਾ ਹੈ ਤੇ ਗਾਣਾ ਵੀ ਸੁਰੀਲਾ ਉਹਨਾਂ ਦਾ, ਸੁਰ ਵਾਲੇ ਬੰਦੇ ਨੇ। ਉਸ ਤੋਂ ਬਾਅਦ ਉਸਤਾਦ ਸਰਦੂਲ ਸਿਕੰਦਰ ਜੀ, ਉਹਨਾਂ ਦੇ ਗਾਣੇ, ਫਿਰੋਜ਼ ਖਾਨ ਸਾਹਿਬ, ਉਹਨਾਂ ਦੇ ਗਾਣੇ, ਜਿਹੜੇ ਜਿਹੜੇ ਅੱਛੇ ਸੁਰੀਲੇ ਆਰਟਿਸਟ ਹੈਗੇ, ਇਹਨਾਂ ਨੂੰ ਸੁਣਦੇ ਰਹੀਦਾ ਜੀ। ਤੇ ਲਫ਼ਜ਼ਾਂ ਦੀ ਗੱਲ ਕਰੀਏ ਤੇ ਜਦੋਂ ਲਫ਼ਜ਼ਾਂ ਦੀ ਮਾਰ ਨੂੰ ਸਹਿਣ ਦੀ ਗੱਲ ਕੀਤੀ ਤੇ ਫਿਰ ਪੰਜਾਬ ਦੀ ਗਾਇਕੀ ਬਾਬਾ ਬੋਹੜ, ਗੁਰਦਾਸ ਮਾਨ ਸਾਹਿਬ, ਫਿਰ ਉਹਨਾਂ ਦੇ ਲਫ਼ਜ਼ਾਂ ਨੂੰ ਸੁਣੀਦਾ, ਉਹਨਾਂ ਦੇ ਬੜੇ ਬੜੇ ਅੱਛੇ ਅੱਛੀ ਸ਼ਾਇਰੀ ਹੈ, ਜਿਹਨੂੰ ਸਬਰ ਹੈ ਨਹੀਂ, ਉਹਨੂੰ ਖਬਰ ਹੈ ਨਹੀਂ, ਬੇਸਬਰਿਆਂ ਨੂੰ ਖਬਰਦਾਰ ਕਰੀਏ, ਬੰਨ੍ਹ ਘੁੰਗਰੂ ਕੰਜਰੀ ਵਾਂਗ ਨੱਚੀਏ, ਬੁੱਲ੍ਹੇ ਸ਼ਾਹ ਵਾਂਗੂ ਰਾਜੀ ਯਾਰ ਕਰੀਏ, ਛੇਤੀ ਕਿਸੇ ਦੀ ਬਾਂਹ ਨੂੰ ਪਕੜੀਏ ਨਾ, ਤੇ ਜਿਹਦੀ ਬਾਂਹ ਫੜੀਏ ਉਹਨੂੰ ਪਾਰ ਕਰੀਏ।
ਕਿਆ ਬਾਤ।
ਉਹ ਜਿੱਦਾਂ ਕਹਿੰਦਾ ਕਿਸੇ ਨਾਲ ਝੂਠਾ ਲਾਰਾ ਨਹੀਂ ਜ਼ਿੰਦਗੀ 'ਚ ਲਾਉਣਾ ਚਾਹੀਦਾ। ਜਦੋਂ ਅਸੀਂ ਸ਼ਬਦਾਂ ਦੇ ਵੱਲ ਆ ਜਾਈਏ ਤਾਂ ਫਿਰ ਮਾਨ ਸਾਹਿਬ ਦੇ ਗਾਣੇ ਬਹੁਤ ਅੱਛੇ ਅੱਛੇ ਸੁਣਦੇ ਰਹਿੰਦੇ ਹਾਂ ਜੀ, ਉਹਨਾਂ ਦੀ ਸ਼ਾਇਰੀ ਸੁਣਦੇ ਰਹਿੰਦੇ ਹਾਂ, ਉਹਨਾਂ ਦੇ ਲਾਈਵ ਪ੍ਰੋਗਰਾਮ ਵੀ ਸੁਣਦੇ ਆ। ਵੈਸੇ ਜਿਹੜਾ ਅੱਜ ਦੀ ਡੇਟ ਦੇ ਵਿੱਚ ਇੰਡੀਆ ਦੇ ਵਿੱਚ ਜਿਹੜਾ ਅਸੀਂ ਸ਼ੋਜ਼ ਵਗੈਰਾ ਕਰਦੇ ਹਾਂ, ਜੀ। ਉਹ ਸਾਡੇ ਸਿੱਧ ਜੋਗੀ ਪੌਣਾਹਾਰੀ ਬਾਬਾ ਬਾਲਕ ਨਾਥ ਜੀ ਦੀਆਂ ਚੌਂਕੀਆਂ ਜਿਹੜੀਆਂ, ਬਾਬਾ ਬਾਲਕ ਨਾਥ ਜੀ ਦੇ ਕੀਰਤਨ, ਉਹ ਮੇਰੇ ਬਹੁਤ ਸਾਰੇ ਹੁੰਦੇ ਨੇ। ਭਗਵਤੀ ਮਾਤਾ ਰਾਣੀ ਦੇ ਮੇਰੇ ਜਾਗਰਣ ਬਹੁਤ ਸਾਰੇ ਹੁੰਦੇ ਨੇ। ਜੀ। ਸਾਈਂ ਸੰਧਿਆ ਹੁੰਦੀਆਂ ਨੇ ਮੇਰੀਆਂ। ਫਿਰ ਉਸ ਤੋਂ ਬਾਅਦ ਪੰਜਾਬ ਜਿਹੜਾ ਹੈ, ਜਿੱਦਾਂ ਹੁਣ ਮੈਲਬਰਨ ਨੂੰ ਉਹ ਕਹਿੰਦੇ ਆ ਨਾ ਕਿ ਮੇਲਿਆਂ ਦੀ ਧਰਤੀ ਵੀ ਕਹਿੰਦੇ ਇਹਨੂੰ, ਬਹੁਤ ਵੱਡੇ ਵੱਡੇ ਕਲਾਕਾਰ, ਆਰਟਿਸਟ, ਬੜੇ ਅੱਛੇ ਅੱਛੇ ਮੈਲਬਰਨ ਵਾਲੇ ਕਲਾਕਾਰ ਇੱਥੇ ਬੁਲਾਉਂਦੇ ਆ। ਜਿਵੇਂ ਰੂਹਾਨੀ ਤਾਰਾਂ, ਰੂਹਾਨੀ ਤਾਰਾਂ ਦਾ ਦੇਖੋ ਮਕਸਦ ਕੀ, ਕਿ ਰੂਹਾਂ ਨੂੰ ਜੋੜਨ ਵਾਲੀ, ਰੂਹਾਂ ਨੂੰ ਜੋੜਨ ਵਾਲੀਆਂ ਤਾਰਾਂ, ਰੂਹਾਨੀ ਤਾਰਾਂ। ਸਾਡੇ ਅਰੁਣ ਜੀ ਔਰ ਜੀਨੂ ਕਈ ਜੀ, ਅਜੇ ਪਟੇਜਾ ਜੀ, ਬਿੱਕਰ ਬਾਈ ਜੀ, ਇਹ ਜਿੰਨੇ ਜਾਣੇ ਵੀ ਇਹਨਾਂ ਨੇ ਬੜੇ ਅੱਛੇ ਅੱਛੇ ਸ਼ੋਜ਼ ਅੱਗੇ ਵੀ ਪਲਾਨ ਕੀਤੇ ਹੋਏ ਆ, ਹੋਰ ਵੀ ਇਹਨਾਂ ਦੀ ਪਲੈਨਿੰਗ ਚੱਲਦੀ ਰਹਿੰਦੀ। ਤੇ ਮੈਨੂੰ ਤਾਂ ਵੈਸੇ ਹੀ ਰੂਹਾਨੀ ਤਾਰਾ ਬਹੁਤ ਪਿਆਰ ਕਰਦੀ ਹੈ ਜੀ, ਉਹਨਾਂ ਦੀ ਮੁਹੱਬਤ ਹੀ ਬਹੁਤ ਹੈ ਮੇਰੇ ਨਾਲ। ਤੇ ਅਰੁਣ ਜੀ ਦੇ ਨਾਲ ਇੱਕ ਭਰਾਵਾਂ ਵਾਲਾ ਰਿਸ਼ਤਾ ਨਾਤਾ। ਜਦੋਂ ਪਹਿਲੀ ਵਾਰੀ ਮੈਂ ਇੱਥੇ ਆਇਆ, ਉਹ ਗੱਲ ਉਹੀ ਹੈ ਜੀ, ਪਿਆਰ ਚੀਜ਼ ਹੀ ਇਦਾਂ ਦੀ ਹੈ ਜੀ ਕਿ ਜਿੰਨਾ ਤੁਸੀਂ ਵੰਡੀ ਜਾਓਗੇ ਓਨਾ ਹੀ ਵਧਣਾ ਹੈ ਜੀ। ਤੇ ਗੁੱਸਾ ਐਸੀ ਚੀਜ਼ ਹੈ ਕਿ ਜਿੰਨਾ ਤੁਸੀਂ ਕਰੋਗੇ ਵਧਣਾ ਉਹਨੇ ਵੀ ਆ, ਪਰ ਗੁੱਸੇ ਨੇ ਗੁੱਸੇ ਵਾਲੀ ਜਗ੍ਹਾ ਤੇ ਰਹਿਣਾ, ਪਿਆਰ ਨੇ ਪਿਆਰ ਵਾਲੀ ਜਗ੍ਹਾ ਤੇ। ਤੇ ਕਾਫੀ ਅੱਛੇ ਅੱਛੇ ਪਲਾਨਸ ਕਰਦੇ। ਔਰ ਇੰਡੀਆ ਸਾਡੇ ਜਿਹੜੇ ਆ, ਉਹ ਬਾਬਾ ਬਾਲਕ ਨਾਥ ਜੀ ਦੀ ਚੌਂਕੀਆਂ ਮੈਂ ਕਾਫੀ ਕਰਦਾ ਜੀ।
ਜੀ, ਜੀ।
ਤੇ ਮੇਲੇ ਪੰਜਾਬ ਦੇ, ਹੁਣ ਅਸੀਂ ਜਦੋਂ ਇੱਥੇ ਆਣਾ ਸੀਗਾ, ਤਕਰੀਬਨ ਤਕਰੀਬਨ ਮੈਂ 40 ਤੋਂ 45 ਮੇਲੇ ਦਿਨ ਰਾਤ ਜੀ, ਦਰਬਾਰਾਂ ਦੇ ਮੇਲੇ ਕਰਕੇ ਆਇਆ ਤੇ ਬੜਾ ਆਨੰਦਮਈ ਜ਼ਿੰਦਗੀ ਹੈ ਜੀ।
ਜੀ। ਮੁਕੇਸ਼ ਭਾਜੀ, ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲਾਨ ਹੈ ਜੀ? ਕੀ ਕੁਛ ਨਵਾਂ ਆ ਰਿਹਾ ਦਰਸ਼ਕਾਂ ਦੇ ਲਈ? ਇੱਕ ਪਾਸੇ ਤਾਂ ਸੂਫੀਅਤ, ਭਗਤੀ ਦਾ ਰੰਗ ਤਾਂ ਹੈਗਾ ਹੀ ਹੈ।
ਜੀ, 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 ਜੀ।
ਉਸ ਤੋਂ ਇਲਾਵਾ ਕਮਰਸ਼ੀਅਲ ਕੀ ਕੁਛ ਆ ਰਿਹਾ?
ਕਮਰਸ਼ੀਅਲ ਜੀ, ਕਮਰਸ਼ੀਅਲ ਅਸੀਂ ਇੱਕ ਗੱਲ ਥੋੜ੍ਹੇ ਦਿਨ ਪਹਿਲਾਂ ਇੱਕ ਗਾਣਾ ਅਸੀਂ ਲਿਖਿਆ ਤੇ I think ਉਹ ਗਾਣਾ ਅਸੀਂ ਪਲਾਨ ਹੈ ਕਿ ਆਸਟ੍ਰੇਲੀਆ ਅਸੀਂ ਉਹ ਗਾਣਾ ਸ਼ੂਟ ਵੀ ਕਰਕੇ ਜਾਣਾ।
ਕਿਆ ਬਾਤ ਹੈ।
ਕਿਉਂਕਿ ਮੈਂ ਇੱਥੇ ਆ ਕੇ ਇੱਕ ਚੀਜ਼ ਦੇਖੀ ਹੈ ਜੀ, ਅੱਜ ਬਹੁਤ ਦੁਨੀਆ ਨੂੰ ਵਿਦੇਸ਼ਾਂ 'ਚ ਜਾਣ ਦੇ ਚਾਅ ਬਹੁਤ ਚੜ੍ਹੇ ਆ ਕਿ ਵਿਦੇਸ਼ 'ਚ ਜਾਣਾ, ਉੱਥੇ ਜਾ ਕੇ, ਹਾਂ ਜ਼ਰੂਰ ਕਮਾਈਆਂ ਵੀ ਹੈ ਨੇ ਇੱਥੇ, ਪਰ ਕਮਾਈਆਂ ਦੇ ਨਾਲ ਨਾਲ ਇੱਥੇ ਹਾਰਡ ਵਰਕ ਵੀ ਬਹੁਤ ਹੈ ਜੀ। ਜਿਹੜੇ ਜਿਹੜੇ ਮੁੰਡੇ ਪੰਜਾਬ ਤੋਂ, ਇੰਡੀਆ ਤੋਂ ਇੱਥੇ ਆਉਂਦੇ ਆ, ਉਹ ਆ ਕੇ ਇੱਥੇ ਕੁਛ ਟਾਈਮ ਉਹਨਾਂ ਨੂੰ ਬੜੀ ਬੜੀ ਮਿਹਨਤ ਨਾਲ ਕੰਮ ਕਰਨਾ ਪੈਂਦਾ ਜੀ। ਉਹ ਮੈਂ ਦੇਖੇ ਲੋਕ ਇੱਥੇ, ਤੇ ਉਹਨਾਂ ਦੇ ਲਈ ਵੀ ਇੱਕ ਗਾਣਾ ਲਿਖਿਆ ਮੈਂ। ਜੀ। ਤੇ ਉਹ ਗਾਣਾ ਇੱਕ ਤੁਹਾਨੂੰ ਮੈਂ ਜ਼ਰੂਰ ਸਾਂਝਾ ਕਰਾਂਗਾ, ਦੋ ਬੋਲ, ਕਿਉਂਕਿ ਉਹ ਗਾਣਾ ਵੈਸੇ ਮੇਰਾ ਹਾਲੇ ਉਹਦੀ ਵੀਡੀਓ ਹੋਣੀ ਹੈ, ਪਰ ਮੈਂ BOL Punjabi Nu ਉਹਦੇ ਨਾਲ ਜ਼ਰੂਰ ਸ਼ੇਅਰ ਕਰਾਂਗਾ।
ਕਿਆ ਬਾਤ ਹੈ।
ਸਾਰੀ ਉਮਰ ਮਿਹਨਤਾਂ ਕਰਕੇ ਪਾਲਿਆ ਬਾਪੂ ਨੇ, ਜ਼ਿੰਦਗੀ ਦੇ ਰਾਹ ਵਿੱਚ ਭਟਕੀਏ ਨਾ ਸੰਭਾਲਿਆ ਬਾਪੂ ਨੇ। ਅਸੀਂ ਇਕੱਠੀਆਂ ਸਲਾਹਾਂ ਕਰੀਏ ਜਦ ਕਿਸੇ ਗੱਲ ਤੇ ਵਿਚਾਰ ਹੋਵੇ, ਰੱਬ ਕਰਕੇ ਅਗਲੇ ਜਨਮ ਮੇਰਾ ਇਹੀ ਪਰਿਵਾਰ ਹੋਵੇ, ਰੱਬ ਕਰਕੇ ਅਗਲੇ ਜਨਮ ਮੇਰਾ ਇਹੀ ਪਰਿਵਾਰ ਹੋਵੇ, ਮੇਰਾ ਇਹੀ ਪਰਿਵਾਰ ਹੋਵੇ, ਮੇਰਾ ਇਹੀ ਪਰਿਵਾਰ ਹੋਵੇ।
ਕਿਆ ਬਾਤ ਹੈ ਜੀ, ਬਹੁਤ ਖੂਬਸੂਰਤ, ਕਿਉਂਕਿ ਰਿਸ਼ਤੇ ਨਾਤੇ ਦੁਨੀਆ ਦੇ ਵਿੱਚ ਬਹੁਤ ਮਾਇਨੇ ਰੱਖਦੇ ਨੇ, ਖਾਸ ਤੌਰ ਤੇ ਪਰਿਵਾਰ। ਅਕਸਰ ਅਸੀਂ ਦੇਖਦੇ ਸੁਣਦੇ ਹਾਂ ਕਿ ਇੱਕੋ ਢਿੱਡੋਂ ਨਹੀਂ ਮੁੜ ਕੇ ਜਨਮ ਲੈਣਾ ਹੁੰਦਾ। ਪ੍ਰਮਾਤਮਾ ਨੇ ਇੱਕ ਅਜਿਹਾ ਭੈਣ ਭਾਈਆਂ ਦਾ ਰਿਸ਼ਤਾ ਜਿਹੜਾ ਬਖਸ਼ਿਆ ਤੇ ਇਸ ਤਰੀਕੇ ਦੇ ਨਾਲ ਹੀ ਜਿਹੜਾ ਪਰਿਵਾਰ ਹੁੰਦਾ, ਮਾਂ-ਬਾਪ ਹੁੰਦਾ, ਉਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਮੁਕੇਸ਼ ਭਾਜੀ ਹੁਣਾਂ ਨੇ ਜਿਵੇਂ ਦੱਸਿਆ ਕਿ ਇਸ ਗਾਣੇ ਦੀ ਵੀਡੀਓ ਵੀ ਜਲਦ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਜੀ। ਅੱਜ ਮੈਨੂੰ ਤਾਂ ਇਹ ਲੱਗ ਰਿਹਾ ਜਿਵੇਂ ਇੱਕ ਤਰ੍ਹਾਂ ਦੀ ਮਹਿਫਿਲ ਲੱਗੀ ਹੋਈ ਹੈ। ਬਾਰ-ਬਾਰ ਮੇਰਾ ਜੀ ਕਰਦਾ ਮੈਂ ਹਾਰਮੋਨੀਅਮ ਤੋਂ ਨਿਗਾਹ ਨਾ ਚੱਕਾਂ ਤੇ ਭਾਜੀ ਗਾਉਂਦੇ ਰਹਿਣ, ਪਰ ਜਿਹੜਾ ਸਮਾਂ ਹੈ ਜੀ, ਸਮਾਂ ਬਲਵਾਨ ਹੁੰਦਾ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਇਸ ਨੂੰ ਕੈਮਰੇ ਦੇ ਵਿੱਚ ਕੈਦ ਕਰੀਏ, ਪਰ ਹਰੇਕ ਚੀਜ਼ ਨੂੰ ਨਹੀਂ ਕੈਦ ਕੀਤਾ ਜਾ ਸਕਦਾ ਹੁੰਦਾ। ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਕੈਮਰੇ ਆਫ ਕਰਕੇ ਜਿਨ੍ਹਾਂ ਦਾ ਆਨੰਦ ਲਿਆ ਜਾਣਾ, ਸੋ ਉਹ ਅਸੀਂ ਲਵਾਂਗੇ। ਮੁਕੇਸ਼ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਟਾਈਮ ਕੱਢਿਆ, ਕਿਉਂਕਿ ਮੈਨੂੰ ਪਤਾ ਜੀ ਰੂਹਾਨੀ ਤਾਰਾਂ ਵਾਲੇ ਅਰੁਣ ਜੀ ਹੁਣੀ ਥੋੜੇ ਸ਼ਰਾਰਤੀ ਨੇ, ਤੁਹਾਨੂੰ ਲੈ ਕੇ ਕਦੇ ਉਹਨਾਂ ਨੇ ਕਿਤੇ ਜਾਣਾ, ਕਦੇ ਕਿਤੇ।
ਬਿਲਕੁਲ ਜੀ, ਬਿਲਕੁਲ।
ਮੈਨੂੰ ਲੱਗਦਾ ਅੱਜ ਵੀ ਸ਼ਾਇਦ ਉਹ ਜ਼ਿਕਰ ਕਰ ਰਹੇ ਸੀ ਤੁਹਾਡੀ ਕਿਸੇ ਮਹਿਫਿਲ ਦਾ, ਕਿਉਂਕਿ ਚਾਹੁਣ ਵਾਲੇ ਮੈਲਬਨ ਦੇ ਵਿੱਚ ਬਹੁਤ ਨੇ। ਮੁਕੇਸ਼ ਭਾਜੀ ਹੁਣੀ ਅੱਜ ਕੱਲ੍ਹ ਮੈਲਬਨ ਦੇ ਵਿੱਚ ਨੇ। ਜੇਕਰ ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕਿ ਜਦੋਂ ਨੂੰ ਤੁਸੀਂ ਇਹ ਇੰਟਰਵਿਊ ਦੇਖਣੀ ਆ ਤੁਸੀਂ ਦਰਸ਼ਨ ਕਰ ਸਕਦੇ ਹੋਵੋ, ਪਰ ਫਿਰ ਵੀ ਅਗਲੀ ਵਾਰੀ ਫੇਰ ਅਸੀਂ ਇਸ ਵਾਅਦੇ ਨਾਲ ਮੁਕੇਸ਼ ਭਾਜੀ ਤੋਂ ਇਜਾਜ਼ਤ ਲੈਣੀ ਹੈ ਕਿ ਅਗਲੀ ਵਾਰੀ ਫੇਰ ਤੁਸੀਂ ਆਉਣਾ ਹੈ। ਪਰ ਜੇਕਰ ਤੁਸੀਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਾਂ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਵੀ ਮੁਕੇਸ਼ ਭਾਜੀ ਦਾ ਪ੍ਰੋਗਰਾਮ ਲਾਈਵ ਸੁਣਨਾ ਜੀ, ਨੰਬਰ ਥੱਲੇ ਮੁਕੇਸ਼ ਭਾਜੀ ਦੀ ਟੀਮ ਦੇ ਚੱਲ ਰਹੇ ਨੇ, ਇਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਮੁਕੇਸ਼ ਭਾਜੀ, ਜਾਂਦੇ ਜਾਂਦੇ ਜੀ ਇੱਕ ਦੋ ਲਾਈਨਾਂ ਤੇ ਇੱਕ ਸੁਨੇਹਾ, ਜਿਹੜੇ ਮੈਂ ਪਹਿਲਾਂ ਜਿਵੇਂ ਜ਼ਿਕਰ ਕੀਤਾ ਆਉਣ ਵਾਲੇ ਸਿੰਗਰ ਜਾਂ ਜਿਹੜੇ ਹੋਣ ਵਾਲੇ ਸਿੰਗਰ ਨੇ ਉਹਨਾਂ ਲਈ ਕਿ ਸਿੱਖਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਬਿਲਕੁਲ ਜੀ, ਇੱਕ ਮੈਂ ਜ਼ਰੂਰ ਅੱਜ ਦੀ ਮਹਿਫਿਲ ਦੇ ਵਿੱਚ ਕੋਈ ਗੱਲ ਮੈਂ ਜ਼ਰੂਰ ਕਹਾਂਗਾ ਜੀ, ਜਿਹੜਾ ਮੈਨੂੰ ਲੱਗਦਾ ਹੈ, ਜਦੋਂ ਇੱਕ ਮਾਂ ਦੇ ਦੋ ਜਾਂ ਤਿੰਨ ਪੁੱਤਰ ਮਾਂ ਨੂੰ ਕੋਲ ਹੁੰਦੇ ਆ ਨਾ, ਤੇ ਉਹ ਛੋਟੇ-ਛੋਟੇ ਹੁੰਦੇ ਇੱਕ ਦੂਜੇ ਤੋਂ ਵਸਾਹ ਨਹੀਂ ਖਾਂਦੇ। ਪਰ ਅੱਜ ਬਹੁਤ ਲੋੜ ਹੈ, ਅੱਜ ਇੱਕ ਚੀਜ਼ ਦੇਖਣ ਨੂੰ ਬੜੀ ਮਿਲ ਰਹੀ ਹੈ ਕਿ ਇੱਕ ਭਰਾ ਨੇ ਤਰੱਕੀ ਕਰ ਲਈ ਤੇ ਦੂਜਾ ਰਹਿ ਗਿਆ। ਉਹ ਕਿਹੜੇ ਵੇਲੇ ਭਰਾ ਤੋਂ, ਚਾਚਿਆਂ ਤੋਂ ਸ਼ਰੀਕਾ ਬਣ ਜਾਂਦਾ ਜੀ, ਉਹ ਅੱਜ ਤੱਕ ਨਹੀਂ ਮੈਨੂੰ ਸਮਝ ਆਇਆ। ਅਸੀਂ ਦੋ ਬ੍ਰਦਰ ਹਾਂ ਜੀ, ਅਸੀਂ ਦੋਨੋਂ ਇਕੱਠੇ ਰਹਿੰਦੇ ਹਾਂ ਤੇ ਯਕੀਨ ਮੰਨ ਕੇ ਜਾਣੋ ਕਿ ਮੇਰਾ ਇੱਕ ਬੇਟਾ ਹੈ, ਮੇਰੀ ਇੱਕ ਬੇਟੀ, ਮੇਰਾ ਬੇਟਾ ਹੈ।
ਜੀ।
ਔਰ ਮੈਂ ਆਪਣੇ ਬੇਟੇ ਨੂੰ ਹੱਲੇ ਉਹ ਚੀਜ਼ਾਂ, ਉਹਦੇ ਸੁਪਨੇ ਪੂਰੇ ਨਹੀਂ ਕਰ ਪਾਉਂਦਾ ਕਿ ਜੋ ਉਹ ਮੇਰਾ ਭਰਾ, ਯਾਨੀ ਕਿ ਉਹਦਾ ਚਾਚਾ ਤੇ ਉਹਦੇ ਪੂਰੇ ਸੁਪਨੇ ਕਰਦਾ।
ਤੇ ਇਸ ਗਾਣੇ ਦੇ ਵਿੱਚ ਮੈਂ ਇੱਕ ਜ਼ਿਕਰ ਵੀ ਕਰਨਾ ਹੈ, ਤੁਸੀਂ ਗਾਣਾ ਸੁਣਨਾ ਸਭ ਨੇ। ਇਸ ਗਾਣੇ ਦਾ ਨਾਮ ਹੀ ਪਰਿਵਾਰ ਹੈ। ਤੇ ਇਸ ਗਾਣੇ ਦੇ ਵਿੱਚ ਮੈਂ ਜ਼ਿਕਰ ਕੀਤਾ ਜੀ ਕਿ ਚਾਚਾ ਕੌਣ ਹੈ, ਚਾਚੇ ਦਾ ਕੀ ਮਹੱਤਵ ਹੈ, ਇੱਕ ਰਿਸ਼ਤਾ ਨਾਤਾ ਜਿਹਨੂੰ ਅਸੀਂ ਭੂਆ ਜੀ ਕਹਿ ਲੈਂਦੇ ਹਾਂ, ਭੂਆ ਦਾ ਕੀ ਮਹੱਤਵ ਹੈ, ਚਾਚੀਆਂ ਤਾਈਆਂ ਦਾ ਕੀ ਮਹੱਤਵ ਹੈ, ਦਾਦਾ ਜੀ ਦਾ ਕੀ ਮਹੱਤਵ ਹੈ, ਦਾਦਾ ਦਾਦੀ ਕੀ ਹੁੰਦੇ ਨੇ। ਸੋ ਬੇਸ਼ੱਕ ਜ਼ਿੰਦਗੀ 'ਚ ਪੈਸਾ ਕਮਾਓ, ਖੂਬ ਕਮਾਓ, ਮਿਹਨਤ ਕਰੋ, ਖੂਬ ਕਰੋ, ਪਰ ਪੈਸਿਆਂ ਦੇ ਨਾਲ ਰਿਸ਼ਤੇ ਨਾਤਿਆਂ ਨੂੰ ਨਾ ਤੋਲੋ, ਇਹ ਬਾਰ-ਬਾਰ ਨਹੀਂ ਮਿਲਣੇ। ਤੇ ਇਸ ਗਾਣੇ ਨੂੰ ਮੈਂ ਅੱਜ ਇਹ ਜ਼ਰੂਰ ਕਹਿਣਾ ਚਾਹਾਂਗਾ ਜੀ ਕਿ ਜੇ ਤੁਹਾਡਾ ਕੋਈ ਭੈਣ ਭਰਾ ਕੋਈ ਜ਼ਿੰਦਗੀ 'ਚ ਕਿਤੇ ਕੋਈ ਗਰੀਬੀ ਦੇ ਵਿੱਚ ਰਹਿ ਗਿਆ ਜਾਂ ਉਹਦਾ ਕਾਰੋਬਾਰ ਘੱਟ ਹੈ, ਉਹਨੂੰ ਸਾਂਭ ਲਓ, ਕਿਉਂਕਿ ਉਹ ਤੁਹਾਡਾ ਹੀ ਖੂਨ ਹੈ। ਉਹ ਰੱਬ ਨੇ, ਈਸ਼ਵਰ ਨੇ, ਪਰਮਾਤਮਾ ਨੇ, ਵਾਹਿਗੁਰੂ ਨੇ ਇਕੱਠਿਆਂ ਨੂੰ ਪੈਦਾ ਕੀਤਾ, ਇਹਦਾ ਮਤਲਬ ਕਿ ਤੁਸੀਂ ਇਕੱਠੇ ਹੋ, ਇਹ ਬਾਰ-ਬਾਰ ਨਹੀਂ ਮਿਲਣੇ। ਪੈਸਾ ਕਮਾਓ, ਖੂਬ ਕਮਾਓ, ਪਰ ਪੈਸੇ ਨਾਲ ਰਿਸ਼ਤੇ ਨਾਤੇ ਬਿਲਕੁਲ ਨਾ ਤੋਲੋ। ਤੇ ਜਾਂਦਾ ਜਾਂਦਾ ਮੈਂ ਤੁਹਾਨੂੰ ਇੱਕ ਆਪਣਾ ਹੋਰ ਗਾਣਾ ਜੀ ਤਾਂ ਨਾ ਤੁਹਾਨੂੰ ਸੁਣਾ ਕੇ ਜਾਣਾ। ਤੇ ਜਿਸ ਤਰ੍ਹਾਂ ਭਾਜੀ ਕਹਿੰਦੇ ਨੇ ਕਿ ਸਾਡਾ ਤਾਂ ਸੂਫੀ ਜਿਹਾ ਰੰਗ ਹੈ, ਸਾਡਾ ਤਾਂ ਕੰਮ ਹੀ ਪਿਆਰ ਵੰਡਣਾ ਹੈ।
ਕਿਆ ਬਾਤ।
ਗਾਣਾ ਹੀ ਉਹ ਹੋਣਾ ਚਾਹੀਦਾ ਜਿਹਨੂੰ ਸੁਣ ਕੇ ਬਸ ਰੂਹ ਨੂੰ ਸਕੂਨ ਮਿਲ ਜੇ। ਆਓ ਤੁਹਾਨੂੰ ਗਾਣਾ ਇੱਕ ਹੋਰ
ਜੀ, ਜ਼ਰੂਰ ਜੀ।
ਕਹਿੰਦਾ ਹੈ, ਪਿਆਰ ਤੇਰੇ ਨਾਲ ਮੇਰੇ ਯਾਰ ਸੋਹਣਿਆ, ਹੋ ਗਿਆ ਏ ਮੈਨੂੰ ਬੇਸ਼ੁਮਾਰ ਸੋਹਣਿਆ। ਪਿਆਰ ਤੇਰੇ ਨਾਲ ਮੇਰੇ ਯਾਰ ਸੋਹਣਿਆ, ਹੋ ਗਿਆ ਏ ਮੈਨੂੰ ਬੇਸ਼ੁਮਾਰ ਸੋਹਣਿਆ। ਜਦੋਂ ਤੱਕਿਆ ਮੈਂ ਤੈਨੂੰ ਪਹਿਲੀ ਵਾਰ ਸੋਹਣਿਆ, ਜਦੋਂ ਤੱਕਿਆ ਮੈਂ ਤੈਨੂੰ ਪਹਿਲੀ ਵਾਰ ਸੋਹਣਿਆ, ਪਿਆਰ ਤੇਰੇ ਨਾਲ ਮੇਰੇ ਯਾਰ ਸੋਹਣਿਆ, ਹੋ ਗਿਆ ਏ ਮੈਨੂੰ ਤੇਰੇ ਨਾਲ ਸੋਹਣਿਆ।
ਕਿਆ ਬਾਤ।
ਸੋ ਇਹ ਵੀ ਗੀਤ ਆਪਾਂ ਲੈ ਕੇ ਆਣਾ ਜੀ ਸਰੋਤਿਆਂ ਦੇ ਕੋਲ, ਤੇ ਬਸ ਚੱਲਦਾ ਰਹਿਣਾ ਜੀ ਏਦਾਂ ਸਫ਼ਰ ਸਾਡੀ ਜ਼ਿੰਦਗੀ ਦਾ ਵੀ ਤੇ ਸਾਡੇ ਸਰੋਤਿਆਂ ਦੀ ਜ਼ਿੰਦਗੀ ਦਾ ਵੀ।
ਜੀ, ਜੀ। ਬਿਲਕੁਲ, ਬਿਲਕੁਲ ਜੀ। ਨਹੀਂ, ਮੈਂ ਇਸ ਗੱਲ ਲਈ ਆਪਦੇ ਆਪ ਨੂੰ ਖੁਸ਼ਕਿਸਮਤ ਵੀ ਮੰਨਦਾ। ਇਸ ਗੱਲ ਲਈ ਮੈਂ ਅਰੁਣ ਭਾਜੀ ਹੁਣਾਂ ਦਾ ਸ਼ੁਕਰੀਆ ਵੀ ਕਰਦਾ ਕਿ ਉਹਨਾਂ ਨੇ ਮੁਕੇਸ਼ ਇਨਾਇਤ ਵਰਗੀ ਜਿਹੜੀ ਰੂਹ ਆ, ਉਹਨਾਂ ਦੇ ਦਰਸ਼ਨ ਸਾਨੂੰ ਕਰਨ ਦੇ, ਉਹਨਾਂ ਦੀ ਆਵਾਜ਼ ਸੁਣਨ ਦਾ ਸਾਨੂੰ ਇਸ ਸਟੂਡੀਓ ਦੇ ਵਿੱਚ ਮੌਕਾ ਮਿਲਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੁਕੇਸ਼ ਭਾਜੀ ਦੀ YouTube channel ਉੱਤੇ ਮੁਕੇਸ਼ ਭਾਜੀ ਦੀਆਂ ਵੀਡੀਓਜ਼ ਦੇ ਉੱਤੇ ਨਿਗਾਹ ਬਣਾਈ ਰੱਖਿਓ, ਕਿਉਂਕਿ ਬਹੁਤ ਸਾਰੇ ਅਜਿਹੇ ਗਾਣੇ ਨੇ ਜਿਹੜੇ ਇਸ ਪਟਾਰੀ ਦੇ ਵਿੱਚੋਂ ਨਿਕਲਣੇ ਨੇ, ਤੇ ਉਹ ਗਾਣੇ ਕਦੋਂ ਮਿਲੀਅਨ ਵਿਊਜ਼ ਦੇ ਵਿੱਚ ਚਲੇ ਜਾਂਦੇ ਨੇ, ਇਸ ਗੱਲ ਦਾ ਨਹੀਂ ਪਤਾ ਲੱਗਦਾ ਹੁੰਦਾ। ਪਰ ਹੁਣ ਤੁਸੀਂ ਇਸ ਆਵਾਜ਼ ਦੇ ਨਾਲ ਨਾਲ ਇਸ ਸ਼ਕਲ ਨੂੰ ਵੀ ਯਾਦ ਰੱਖਣਾ ਹੈ, ਕਿਉਂਕਿ ਮੁਕੇਸ਼ ਭਾਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜਾ ਬੰਦਾ ਜਿੰਨੀ ਚੀਜ਼ ਡਿਜ਼ਰਵ ਕਰਦਾ ਹੋਵੇ, ਉਹਨੂੰ ਉਨੀ ਜਿਹੜੀ ਸ਼ੋਹਰਤ ਆ, ਉਹ ਮਿਲਣੀ ਸੋ ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ ਜੀ, BOL Punjabi Nu ਦੇ ਸਟੂਡੀਓ ਦੇ ਵਿੱਚ ਆਏ ਤੁਸੀਂ, ਤੁਹਾਡੀ ਆਵਾਜ਼ ਦਾ, ਆਉਣ ਵਾਲੇ ਜਿਹੜੇ ਗੀਤ ਨੇ ਅਸੀਂ ਉਹਨਾਂ ਦਾ ਆਨੰਦ ਲਿਆ, ਉਹਦੇ ਲਈ ਇੱਕ ਵਾਰੀ ਫੇਰ ਬਹੁਤ ਬਹੁਤ ਸ਼ੁਕਰੀਆ।
ਮਿਲ ਜਾਣੀ ਚਾਹੀਦੀ। ਬਿਲਕੁਲ ਜੀ, ਬਿਲਕੁਲ। Thank you ਜੀ, thank you ਜੀ। BOL Punjabi Nu ਬਹੁਤ ਬਹੁਤ thanks, ਜਿਹੜੇ ਕਿ ਪੰਜਾਬ ਦੇ ਜਿੰਨੇ ਵੀ ਕਲਾਕਾਰ, ਆਰਟਿਸਟ, ਜਾਣੀ ਕਿ ਚੰਗੀਆਂ ਚੀਜ਼ਾਂ ਨੂੰ ਇਹ ਪ੍ਰਮੋਟ ਕਰਦੇ, ਅੱਗੇ ਲੈ ਕੇ ਆਉਂਦੇ ਔਰ ਰੂਹਾਨੀ ਤਾਰਾ ਰੈਕੋਰਡਸ ਦਾ, BOL Punjabi Nu, Dhillon ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਜੀ।
ਸ਼ੁਕਰੀਆ ਜੀ। ਸੋ ਦੋਸਤੋ, ਇਹ ਸਨ ਮੁਕੇਸ਼ ਅਨਾਇਤ ਜੀ। ਤੁਸੀਂ ਰੱਖੋ ਆਪਣਾ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।